ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ ਜੀ wah kheti ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਜੀ ਇੱਥੇ ਪਿੰਡ ਇੱਕ ਵਾਰੀ ਰਾਣੀ ਮਾਜਰਾ ਹੈਗਾ ਜੀ, derabassi ਹਲਕੇ ਦੇ ਵਿੱਚ ਇਹ ਪਿੰਡ ਪੈਂਦਾ ਹੈਗਾ ਜੀ, ਤੇ ਸਰਪੰਚ ਸਾਹਿਬ ਸਾਡੇ ਨਾਲ ਇੱਥੇ ਮੌਜੂਦ ਹੈਗੇ ਆ ਜੀ। ਸਰਪੰਚ ਸਾਹਿਬ, ਤੁਹਾਡਾ ਚੈਨਲ ਦੇ ਉੱਪਰ ਬਹੁਤ-ਬਹੁਤ ਸਵਾਗਤ ਹੈਗਾ ਜੀ। ਆਪਣਾ ਇੱਕ ਵਾਰੀ ਨਾਮ ਦੱਸ ਦਿਓ ਜੀ ਸਾਡੇ ਦਰਸ਼ਕਾਂ ਨੂੰ ਜੀ।
ਚੌਹਾਨ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ। ਮੇਰਾ ਨਾਂ ਗੁਰਮੀਤ ਗਿਰੀ, ਪਿੰਡ ਰਾਣੀ ਮਾਜਰਾ, ਤਹਿਸੀਲ derabassi, district Mohali, S A S Nagar, Mohali.
ਹੂੰ ਆਓ ਚਲੀਏ ਜਰਾ ਪਿੰਡ ਦਾ ਥੋੜਾ ਜਿਹਾ ਇੱਕ ਦੌਰਾ ਕਰੀਏ, ਸਫ਼ਰ ਕਰੀਏ, ਪਿੰਡ ਨੂੰ ਦੇਖੀਏ ਜਰਾ ਕੁ, ਤੇ ਆਪਾਂ ਨਾਲੇ ਗੱਲਾਂ ਬਾਤਾਂ ਵੀ ਆਪਾਂ ਕਰਦੇ ਰਹਾਂਗੇ ਸਰਪੰਚ ਸਾਹਿਬ।
ਹਾਂਜੀ ਹਾਂਜੀ
ਤੇ ਇਹ ਪਿੰਡ ਦੀ ਜੇ ਆਪਾਂ ਆਬਾਦੀ ਦੀ ਗੱਲ ਕਰੀਏ ਤੇ ਪਿੰਡ ਦੀ ਕਿੰਨੀ ਕੁ ਆਬਾਦੀ ਹੈਗੀ ਹੈ ਜੀ ਇਸ ਪਿੰਡ ਦੀ?
ਹਾਂਜੀ ਹਾਂਜੀ ਹਾਂਜੀ। ਆਬਾਦੀ ਸੋਲਾਂ ਸੌ ਕੁ ਵੋਟ ਹੈ, ਚਾਰ ਪੰਜ ਸੌ ਕੁ, ਪੰਜ ਸੌ ਤੋਂ ਵੱਧ ਘਰ ਲਾ ਲਓ ਜੀ ਬਸ, ਸਾਢੇ ਪੰਜ ਸੌ।
ਅੱਛਾ ਜੀ।
ਹਾਂਜੀ, ਪੰਜ ਸੌ।
ਹੂੰ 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 ਹੂੰ
ਆਹ ਦੇਖੋ ਜੀ, ਜਿਵੇਂ ਆਹ ਟਰਾਂਸਫਾਰਮਰ।
ਹੂੰ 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 ਇਹ ਅੱਛਾ, ਇੱਥੋਂ ਦੀ ਇਹਨੂੰ ਤੁਸੀਂ ਹੁਣ ਇੱਥੇ ਜਿਹੜੀ ਡਿਵੈਲਪਮੈਂਟ ਦੇ ਕੰਮ ਹੈਗੇ ਆ ਜੀ ਇਹ ਸਾਰਾ ਨਾ।
ਹੋਰ ਅੱਗੇ ਆਏ, ਹੋਰ ਅੱਗੇ ਦਿਖਾਣਾ ਤੁਹਾਨੂੰ। ਇਹ ਡਿਵੈਲਪਮੈਂਟ ਬਿਲਕੁਲ ਜੀ ਬਿਲਕੁਲ। ਇਹ ਨਾਲੀਆਂ ਗਲੀਆਂ ਐਂ ਪੜੀਆਂ ਹਲੇ ਕੱਚੀ। ਆਹ ਦੇਖੋ ਜੀ, ਆਹ ਇਹਨਾਂ ਦਾ ਦਰਵਾਜ਼ਾ ਸਾਹਮਣੇ।
ਹੂੰ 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 ਇਹ ਘਰ ਰਿਹਾਇਸ਼ ਹੈ ਜੀ ਇਹ?
ਇਹ ਰਹਿਸ ਬਣਾਈ ਹੋਈ ਹੈ ਜੀ।
ਓਹੋ, ਇਹ ਮਤਲਬ ਰਿਹਾਇਸ਼ ਹੈਗੀ ਹੈ ਤੇ
ਇਹ ਰਹਿਸ ਬਾਅਦ ਚ ਬਣਾਈ ਆ, ਇਹ ਖੰਭਾ ਪਹਿਲਾਂ ਖੜਿਆ ਸੀ ਇੱਥੇ
ਅੱਛਾ, ਇਹ ਖੰਭਾ ਦੇ ਲਓ, ਟਰਾਂਸਫਾਰਮਰ ਵੀ ਲੱਗਿਆ ਹੋਇਆ।
ਟਰਾਂਸਫਾਰਮ। ਹਾਂਜੀ ਹਾਂਜੀ, ਬਹੁਤ ਖਤਰਨਾਕ ਜੀ।
ਇਹ ਤਾਂ ਬੜਾ ਖਤਰਨਾਕ ਕੰਮ ਹੈ ਜੀ ਇਹਦਾ।
ਇਹ ਕਢਾਉਣ ਦੀ ਦਿੱਤੀ ਹੋਈ ਜੀ ਐਪਲੀਕੇਸ਼ਨ ਐਸ ਡੀ ਓ ਸਾਹਿਬ ਨੂੰ।
ਠੀਕ ਹੈ ਜੀ। ਪਿੰਡ ਪੁਰਾਣਾ, ਕਾਫੀ ਪੁਰਾਣਾ ਪਿੰਡ ਹੈ ਜੀ, ਇਤਿਹਾਸਿਕ ਪਿੰਡ ਹੈਗਾ ਜੀ ਇਹ, ਹੈ ਨਾ ਇਸ ਪਿੰਡ?
ਹਾਂਜੀ, ਪੁਰਾਣਾ ਪਿੰਡ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਪਿੱਛੇ ਬਾਜ਼ਾਰ ਰਹਿ ਗਿਆ ਜੀ ਪਿੰਡ ਦਾ। ਪਰ ਕਿਸੇ ਟਾਈਮ 'ਚ ਬਾਜ਼ਾਰ ਕਹਿੰਦੇ ਸੀ ਇੱਥੇ ਵੀ ਇਹ ਬਾਜ਼ਾਰ ਹੁੰਦਾ ਸੀ।
ਅੱਛਾ ਜੀ। ਹੂੰ ਹੂੰ
ਪੁਰਾਣੀ ਕਹਾਵਤਾਂ,
ਮਤਲਬ
ਪੁਰਾਣੇ ਬਜ਼ੁਰਗ ਤਾਂ ਐਵੇਂ ਕਹਿੰਦੇ ਵੀ ਪਹਿਲਾਂ ਕਿਸੇ ਟਾਈਮ 'ਚ ਇਸ ਪਿੰਡ ਦੇ ਦੋ ਦਰਵਾਜ਼ੇ ਹੁੰਦੇ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹ ਜਿਹੜਾ ਹੁਣ ਇਹ ਆਪਾਂ ਪਿੰਡ ਦਾ ਪੂਰਾ ਮਤਲਬ ਇੱਕ ਚੱਕਰ ਲਗਾ ਰਹੇ ਹੈਗੇ ਆ,
ਹਾਂਜੀ ਹਾਂਜੀ।
ਤੇ ਕਿੰਨੀ ਕੁ ਵੋਟ ਹੈਗੀ ਹੈ ਜੀ ਇਸ ਪਿੰਡ ਦੀ?
ਵੋਟ ਸਾਢੇ ਪੰਦਰਾਂ ਸੋਲਾਂ ਸੌ ਵੋਟ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇੱਥੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਜੀ ਹੈਗੇ ਆ ਜੀ, ਹੈ ਨਾ?
ਹਲਕਾ, ਹਾਂਜੀ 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 ਹਾਂਜੀ,
ਤੇ ਕਾਫੀ ਤਕੜੇ ਮਾਰਜਨ ਦੇ ਉੱਪਰ ਉਹ ਵੀ ਜਿੱਤੇ ਸੀਗੇ ਜੀ।
ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਰੰਧਾਵਾ ਸਾਹਿਬ ਦੀ ਦੇਣ ਹੈ ਇਹ ਸਾਰੀ।
ਹੂੰ ਹੂੰ ਹੂੰ
ਹਰ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਲੱਗੀਆਂ, ਹਰ ਚੌਂਕ ਦੇ ਵਿੱਚ ਲਾਈਟ ਲੱਗੀ ਹੋਈ ਆ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਆਹ ਦੇਖੋ ਤੁਹਾਡੇ ਸਾਹਮਣੇ। ਅੱਛਾ, ਪਿੰਡ ਦੀ ਸਾਫ ਸਫਾਈ, ਪੂਰਾ ਵਧੀਆ ਕੰਮ ਚੱਲ ਰਿਹਾ ਜੀ।
ਹੂੰ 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 ਇਹ ਪੁਰਾਣੇ ਜ਼ਮਾਨੇ ਦੇ ਦੇਖੋ ਖੂਹ ਹੁੰਦੇ ਸੀਗੇ ਜੀ,
ਹਾਂਜੀ ਹਾਂਜੀ, ਇਹ ਖੂਹ ਪੁਰਾਣੇ ਜ਼ਮਾਨੇ ਦਾ ਜੀ।
ਆਹ ਤੁਸੀਂ ਦੇਖ ਸਕਦੇ ਹੋ ਜੀ।
ਹਾਂਜੀ,
ਹੁਣ ਤਾਂ ਬੰਦ ਹੋ ਗਿਆ ਜੀ ਕੰਮ ਸਾਰਾ ਹੀ, ਲੋੜ ਹੀ ਨਹੀਂ ਹੈਗੀ ਕਿਉਂਕਿ ਪਾਣੀ ਵੀ ਬੜਾ ਥੱਲੇ ਚਲਾ ਗਿਆ ਸੀ ਇੱਥੇ, ਗੰਦਾ ਵੀ ਹੋ ਜਾਂਦਾ ਸੀ ਪਾਣੀ।
ਉਹ ਬਸ ਜੀ ਹੌਲੀ ਹੌਲੀ ਪਾਣੀ ਬੰਦ ਹੋ ਗਈ। ਹਾਂਜੀ ਹਾਂਜੀ, ਬਿਲਕੁਲ। ਇਹ ਅਮ, ਖਵਾਜਾ ਪੀਰ ਹੈ ਜੀ ਆਪਣਾ। ਇੱਥੇ ਕਿਸੇ ਆਪਣੇ ਪਿੰਡ ਦੇ ਹੀ ਨੌਜਵਾਨ ਨੇ ਸੇਵਾ ਕਰਾਈ ਜੀ, ਮੂਰਤੀ ਰਖਵਾਈ ਲਾਈ ਖਵਾਜਾ ਪੀਰ ਦੀ। ਇੱਧਰ ਸ੍ਰੀ ਭਗਵਾਨ ਵਾਲਮੀਕ ਜੀ ਦਾ ਮੰਦਿਰ ਆ ਸਾਹਮਣੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਠੀਕ ਠਾਕ ਸਭ ਵਧੀਆ।
ਸ੍ਰੀ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਹੈ ਜੀ। ਮਤਲਬ ਪਿੰਡ ਦਾ ਇਹ ਦੇਖੋ ਜੀ, ਇੱਧਰ ਵੀ ਰੰਧਾਵਾ ਸਾਹਿਬ ਨੇ ਜੀ ਸਾਰੀ ਲਾਈਟਾਂ ਹਰ ਥਾਂ ਤੇ, ਕੋਈ ਐ ਨਹੀਂ ਕਹਿ ਸਕਦਾ ਕੋਈ ਵੀ ਅਹ, ਰਾਣੀ ਮਾਜਰੇ ਦੇ ਵਿੱਚ ਕਿੱਥੇ ਹਨੇਰਾ।
ਲਾਈਟਾਂ ਬਹੁਤ ਲੱਗੀ ਹੋਈ ਹੈ, ਲਾਈਟਾਂ ਸਭ ਮੰਦਰ ਮਸਜਿਦ ਗੁਰਦੁਆਰਾ
ਸਭ ਮਤਲਬ ਪੂਰਾ ਮੰਦਿਰ ਮਸਜਿਦ ਕੋਈ
ਮਤਲਬ
ਜੀ ਸਭ ਜਗ੍ਹਾ,
ਸਾਰੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਜੀ ਆਪਾਂ ਨਾਲ ਲੈ ਕੇ ਚੱਲ ਰਹੇ ਹਾਂ।
ਪੂਰਾ ਜਗ ਪਿੰਡ
ਕੋਈ ਐਸੀ ਬਾਤ ਨਹੀਂ ਹੈ।
ਔਰ ਹਾਂਜੀ ਹਾਂਜੀ ਹਾਂਜੀ, ਇਹ ਸਭ
ਪਿੰਡ ਜਗਮਗ ਕਰ ਰਿਹਾ ਜੀ, ਹੈ ਨਾ?
ਪੂਰਾ ਜੀ ਪੂਰਾ।
ਰੰਧਾਵਾ ਸਾਹਿਬ ਦੀ ਦੇਣ ਹੈ ਜੀ।
ਨਹੀਂ ਪਹਿਲਾਂ ਹਨੇਰਾ ਪੜਿਆ ਹੋਇਆ ਥਾ, ਬਿਲਕੁਲ ਹੀ ਹਨੇਰਾ ਥਾ ਜੀ ਬਿਲਕੁਲ ਹੀ।
ਤੁਹਾਡਾ ਸ਼ੁਭ ਨਾਮ ਕੀ ਹੈਗਾ ਜੀ?
ਰਾਜਕੁਮਾਰ ਜੀ।
ਅੱਛਾ ਜੀ, ਠੀਕ ਹੈ ਜੀ ਫੌਜੀ ਸਾਹਿਬ।
ਇਹ ਫੌਜੀ ਸਾਹਿਬ ਨੇ ਜੀ।
ਤੇ ਚਲਿਏ ਜੀ ਆਪਾਂ ਅੱਗੇ ਵਧੀਆ ਜਰਾ ਦੇਖੀਏ ਜੀ, ਹੈ ਨਾ?
ਹਾਂਜੀ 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 ਹਾਂਜੀ। ਆਓ। ਇਹ ਬਾਬਾ ਗੁਲਾਬਪੁਰੀ ਮੰਦਿਰ ਹੈ ਜੀ ਪੁਰਾਣਾ, ਇੱਥੇ ਸ਼ਿਵ ਜੀ ਭੋਲੇਨਾਥ ਦਾ ਉਹ ਹੈ ਜੀ ਸਥਾਨ।
ਹਾਂਜੀ। ਹੂੰ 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 ਹੂੰ
ਆਹ ਦੇਖੋ ਜੀ, ਆਹ ਸੀਸੇ ਸੁਸੇ ਸਾਰਾ ਕੁਝ ਪਿੰਡ ਦੀ ਫੁੱਲ ਟੌਰ।
ਹੂੰ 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 ਹੂੰ। ਇਹ ਸੜਕ ਦਾ ਕੰਮ ਵੀ ਮੇਰੇ ਖਿਆਲ ਹਲੇ ਤਾਜ਼ਾ ਦਾ ਹੀ ਤਾਜ਼ਾ ਦਾ ਹੀ ਹੈ ਇਹ।
ਇਹ ਇਹ ਹੁਣੇ ਹੋਇਆ ਜੀ, ਇਹ ਹੁਣ ਤਾਜ਼ਾ ਹੀ ਹੋਇਆ ਜੀ।
ਹਾਂਜੀ ਹਾਂਜੀ,
ਇਹ ਵੀ ਮੰਡੀ ਬੋਰਡ ਤੋਂ ਰੰਧਾਵਾ ਸਾਹਿਬ ਨੇ ਕਹਿ ਕੇ ਸਾਡੇ ਪਿੰਡ ਦਾ ਤਾਂ ਪਹਿਲਾਂ ਹੀ ਨੰਬਰ ਆ ਰਿਹਾ ਜੀ ਤਕਰੀਬਨ ਤਕਰੀਬਨ ਸਾਰੇ ਕੰਮਾਂ 'ਚ।
ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ, ਮਿਹਰਬਾਨੀ ਜੀ ਉਹਨਾਂ ਦੀ ਬਹੁਤ ਬਹੁਤ।
ਹੂੰ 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 ਹੂੰ।
ਹਾਂਜੀ
ਇਹੀ ਹੈ ਜੀ ਡਿਵੈਲਪਮੈਂਟ। ਜੇ ਪਿੰਡਾਂ ਦੀ ਡਿਵੈਲਪਮੈਂਟ ਵਧੀਆ ਹੋਏਗੀ ਤਾਂ ਤਾਂ ਹੀ ਦੇਸ਼ ਦੀ ਡਿਵੈਲਪਮੈਂਟ ਵਧੀਆ ਹੋਏਗੀ, ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਤੇ ਇਹ ਮੰਦਿਰ ਹੈਗਾ ਜੀ ਇੱਥੇ ਦਾ, ਪਿੰਡ ਦਾ ਮੰਦਿਰ ਹੈਗਾ ਜੀ, ਤੁਸੀਂ ਦੇਖ ਸਕਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਆਓ ਜਰਾ ਤੁਹਾਨੂੰ ਅੰਦਰ ਵੀ ਲੈ ਕੇ ਜਾਈਏ ਜੀ। ਇੱਥੋਂ ਅੰਬਾਲਾ ਤਾਂ ਨੇੜੇ ਹੀ ਹੋਣਾ ਜੀ ਫਿਰ?
ਅੰਬਾਲਾ ਅਠਾਰਾਂ ਕਿਲੋਮੀਟਰ ਪੈਂਦਾ ਜੀ ਇੱਥੋਂ, ਅਠਾਰਾਂ ਕਿਲੋਮੀਟਰ ਅੰਬਾਲਾ ਜੀ, ਔਰ ਸੋਲਾਂ ਕਿਲੋਮੀਟਰ ਬਰਵਾਲਾ, ਬਾਰਾਂ ਤੇਰਾਂ ਕਿਲੋਮੀਟਰ ਸਜਾਦਪੁਰ, ਦਸ ਕਿਲੋਮੀਟਰ ਲਾਲੜੂ ਮੰਡੀ, ਅਠਾਰਾਂ ਕਿਲੋਮੀਟਰ derabassi ਜੀ।
ਅਠਾਰਾਂ ਕਿਲੋ ਮਤਲਬ। ਹਾਂਜੀ। ਹੂੰ ਹੂੰ। ਅੱਛਾ ਜੀ। ਹੂੰ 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 ਹੂੰ। ਅੱਛਾ ਜੀ,
ਤਕਰੀਬਨ ਸ਼ਹਿਰ ਸਾਰੇ ਨੇੜੇ ਨੇੜੇ ਹੈ ਜੀ।
ਠੀਕ ਹੈ ਜੀ,
ਆਜੋ ਆਜੋ ਅੱਗੇ। ਇਹਦਾ ਵੀ ਹੁਣ ਆਪਾਂ ਨੇ ਤਲਾਅ ਦਾ ਕੰਮ ਸ਼ੁਰੂ ਕਰਾਉਣਾ ਜੀ ਬਸ।
ਠੀਕ ਹੈ ਜੀ। ਇਹ ਇੱਥੇ ਦਾ ਤਲਾਅ ਹੈਗਾ ਜੀ, ਹੈ ਜੀ?
ਹਾਂਜੀ, ਤਲਾਅ ਆ ਸਰੋਵਰ ਜੀ, ਇਹਦਾ ਵੀ ਕੰਮ ਸ਼ੁਰੂ ਕਰਾਉਣਾ ਹੁਣ, ਮਿੱਟੀ ਮੁੱਟੀ ਪਵਾਉਣੀ ਜੀ ਇੱਥੇ।
ਹੂੰ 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 ਹੂੰ। ਠੀਕ ਹੈ ਜੀ।
ਚੱਲ ਰਿਹਾ ਜੀ ਕੰਮ, ਬਸ ਥੋੜ੍ਹੇ ਦਿਨਾਂ ਤੱਕ ਹੋ ਜੂਗਾ ਜੀ ਇਹ ਸਾਰਾ।
ਇਹ ਰੋਡ ਕਿੱਧਰ ਨੂੰ ਜਾ ਰਹੀ ਹੈ, ਇਹ ਵਾਲੀ ਰੋਡ ਜਿਹੜੀ ਹੈਗੀ ਆ?
ਇਹ ਤਸਿੰਬਲੀ ਬਸੌਲੀ, ਇਹ ਮੇਨ ਰੋਡ ਲਾਲੜੂ ਵਾਲੀ ਤੇ ਚੜ ਜਾਂਦੀ ਜੀ, ਤਿੰਨ ਦੋ ਦੋ ਕਿਲੋਮੀਟਰ ਬਾਅਦ ਜੀ।
ਹੂੰ। ਅੱਛਾ ਜੀ। ਤੇ ਆਪਾਂ ਜੇ ਗੱਲ ਕਰੀਏ ਇਹ ਇਹ ਕਿੱਧਰ ਨੂੰ ਜਾ ਰਹੀ ਹੈ?
ਹਾਂਜੀ ਹਾਂਜੀ, ਇਹ ਇੱਧਰੋਂ ਸਿੱਧੀ ਹੰਡੇਸਰਾ ਨਾਰਾਇਣਗੜ੍ਹ ਰੋਡ ਤੇ ਚੜ ਗਈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਜੇ ਮਤਲਬ ਕਿਸੇ ਨੇ ਨਾਰਾਇਣਗੜ੍ਹ ਸਾਈਡ ਤੇ ਜਾਣਾ ਹੈਗਾ ਜਾਂ ਅ, ਹਰਿਆਣਾ ਜਾਂ ਹਿਮਾਚਲ, ਉਧਰ ਦੇਹਰਾਦੂਨ ਸਾਈਡ ਤੇ ਵੀ ਜਾਣਾ ਨਾ।
ਪਰਮਾਤਮਾ ਦਾ ਇਸ ਪਿੰਡ ਦੇ ਇੰਨਾ ਵਧੀਆ ਹੱਥ ਆ, ਇੰਨਾ ਸ਼ੁਕਰਾਨਾ ਮਾਲਕ ਦਾ ਕਿ ਹਰ ਪਿੰਡ ਨੂੰ ਹਰ ਪਿੰਡ ਨੂੰ ਸੜਕ ਸਾਡੇ ਪਿੰਡ ਤੋਂ ਜਾ ਰਹੀ ਹੈ।
ਹੂੰ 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 ਹੂੰ। ਅੱਛਾ ਜੀ।
ਹਰ ਪਿੰਡ ਤੋਂ ਆਉਣ ਜਾਣ ਸਿੱਧਾ ਸੜਕ ਬਣੀ ਹੋਈ ਹੈ ਹਰੇਕ ਪਿੰਡ ਤੋਂ, ਪੰਜ ਛੇ ਪਿੰਡਾਂ ਨੂੰ ਸੜਕਾਂ ਜਾਂਦੀਆਂ।
ਹੂੰ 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 ਹੂੰ
ਸਿੰਘਪੁਰ ਹੰਡੇਸਰਾ ਹੋ ਗਈ ਜੀ, ਬਡਾਣਾ ਅਲੱਗ ਸੜਕ, ਜੌਲਾ, ਬੜੇ ਜੌਲਾ, ਆਪਣਾ ਬਸੌਲੀ, ਤਸਿੰਬਲੀ, ਇਹ ਸਾਰੇ ਪਿੰਡਾਂ ਨੂੰ ਸੜਕਾਂ ਜਾ ਰਹੀਆਂ।
ਹੂੰ ਹੂੰ ਹੂੰ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ, ਤੁਸੀਂ ਦੇਖ ਲਓ ਜੀ ਸੜਕ ਪੂਰੇ ਪੰਜਾਬ 'ਚ ਮਤਲਬ ਪੂਰਾ ਵਧੀਆ ਸਿਸਟਮ ਹੈ ਜੀ।
ਹੂੰ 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 ਹੂੰ।
ਠੀਕ ਠਾਕ ਸਾਹਿਬ ਸਿੰਘ।
ਇਹ ਗਲੀ ਤਾਂ ਬਿਲਕੁਲ ਨਵੀਂ ਬਣੀ ਹੋਈ ਲੱਗਦੀ ਹੈ ਜੀ ਇਹ ਸਰਪੰਚ ਸਾਹਿਬ।
ਹਾਂਜੀ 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 ਬਿਲਕੁਲ ਜੀ, ਬਿਲਕੁਲ। ਹਲੇ ਮਹੀਨਾ ਕੀ ਹੋਇਆ ਜੀ ਗਲੀ ਬਣੀ ਨੂੰ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਹਲੇ ਤਾਂ ਅੱਧਾ ਕੰਮ ਰਹਿ ਰਿਹਾ ਜੀ, ਇਹ ਇਹਦੇ ਉਹ ਰਹਿ ਰਹੇ ਆਪਣਾ ਉਹ ਲੱਗਦੇ ਜੀ ਕਹਿੰਦੇ।
ਇਹ ਕੀ ਹੈ, ਸੀਵਰੇਜ ਦਾ ਜੀ ਪਾਈਪ ਪਾਏ ਹੋਏ ਹੈ?
ਹਾਂਜੀ ਹਾਂ, ਸੀਵਰੇਜ ਪਾਈਪ ਜੀ।
ਵਾਹ ਜੀ ਵਾਹ, ਵਾਹ ਕੀ ਬਾਤ ਹੈ ਜੀ।
ਹਾਂਜੀ
ਅ, ਤੁਸੀਂ ਦੇਖ ਸਕਦੇ ਹੋ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਣੀ ਮਾਜਰਾ। ਅ, ਸਰਪੰਚ ਸਾਹਿਬ, ਬੜੀ ਸ਼ਾਨਦਾਰ ਬਿਲਡਿੰਗ ਹੈ, ਬੜਾ ਕਲਰਫੁਲ ਹੈਗਾ ਜੀ ਇਹ ਸਕੂਲ ਤੁਹਾਡਾ ਸਰਕਾਰੀ ਸਕੂਲ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਅੱਜ ਤਾਂ ਵੈਸੇ ਛੁੱਟੀ ਹੈਗੀ ਹੈ ਜੀ, ਤੇ ਅਮ, ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੈਗੀਆਂ ਉਹਦੇ ਬਾਰੇ ਵੀ ਇਹ 'ਚ ਜਾਣਕਾਰੀ ਦਿੱਤੀ ਗਈ ਹੈਗੀ ਹੈ ਜੀ ਸਾਰਾ।
ਹਾਂਜੀ ਹਾਂਜੀ ਹਾਂਜੀ।
ਤੇ
ਚੌਹਾਨ ਸਾਹਿਬ, ਇਹ ਨਾ ਸ- ਆਮ ਆਦਮੀ ਪਾਰਟੀ ਦੇਣਾ ਜਿਹੜੇ ਸਕੂਲ ਮਾਡਰਨ ਹੋ ਰਹੇ।
ਹੂੰ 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 ਹੂੰ
ਦੇਖੋ, ਜਿਹੜਾ ਪਹਿਲਾਂ ਸਰਪੰਚ ਸੀ ਮੇਰੇ ਤੋਂ, ਉਹਨਾਂ ਨੇ ਵਧੀਆ ਕੰਮ ਕਰਾਏ ਹੋਏ ਜੀ।
ਹੂੰ ਹੂੰ
ਐਦਾਂ ਦਾ ਨਹੀਂ ਹੈਗਾ ਵੀ ਕੰਮ ਨਹੀਂ ਹੋਏ, ਕੰਮ ਹੋਏ ਜੀ ਪਿੰਡ 'ਚ ਵਧੀਆ।
ਹੂੰ ਹੂੰ
ਆਹ ਦੇਖੋ ਸਕੂਲ ਦੀ ਟੌਰ ਆ ਜੀ, ਫੁੱਲ ਟੌਰ ਆ।
ਹਾਂ, ਤੁਸੀਂ ਦੇਖ ਸਕਦੇ ਹੋ ਜੀ।
ਸਕੂਲਾਂ 'ਚ ਤਾਂ ਹੁਣ ਦੇਖੋ ਜੀ ਆਮ ਆਦਮੀ ਪਾਰਟੀ ਬੱਚਿਆਂ ਪ੍ਰਤੀ ਸਿੱਖਿਆ ਉਸਕੇ ਅੰਦਰ ਬਹੁਤ ਵਧੀਆ ਅਭਿਆਨ ਚਲਾ ਰਹੀ ਜੀ।
ਹੂੰ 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 ਹੂੰ
ਬਹੁਤ ਸਿਸਟਮ ਵਧੀਆ ਜੀ।
ਤੁਸੀਂ ਦੇਖ ਸਕਦੇ ਹੋ ਜੀ, ਇਹ ਸਕੂਲ ਸ਼ਾਨਦਾਰ ਸਕੂਲ ਦੀ ਇਮਾਰਤ ਵੀ ਬਣੀ ਹੋਈ ਹੈ। ਇਹ ਤਾਂ ਛੁੱਟੀ ਹੈਗੀ ਹੈ ਜੀ, ਆਪਾਂ ਤੁਹਾਨੂੰ ਅੰਦਰ ਨਹੀਂ ਲੈ ਕੇ ਜਾ ਸਕਦੇ ਤੇ ਗੇਟ ਬੰਦ ਹੈਗੇ ਆ ਜੀ।
ਹਾਂਜੀ, ਛੁੱਟੀ ਕਰਕੇ ਅੱਜ ਮੇਰੇ ਖਿਆਲ ਗੇਟ ਬੰਦ ਹੈ ਜੀ, ਅੰਦਰ ਦੇਖ ਲਓ ਜੀ। ਚਲੋ ਆਵਾਂਗੇ, ਮੰਗਵਾਵਾਂ ਚਾਬੀ।
ਇਹ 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 ਮੰਦਿਰ ਹੈਗਾ ਜੀ ਪਿੰਡ ਦਾ। ਇੱਕ ਹੋਰ ਮੰਦਿਰ ਇੱਥੇ ਸਕੂਲ ਦੇ ਬਿਲਕੁਲ ਸਾਹਮਣੇ ਹੀ ਹੈਗਾ ਜੀ, ਬਣਿਆ ਹੋਇਆ ਜੀ।
ਇਹ ਆ ਰਹੀ ਵੀ ਇਹ ਪਿੰਡ ਕੇ ਨਾਲੇ ਨੂਲੇ ਨਹੀਂ ਹੋਣ ਸੀ, ਇਹਨਾਂ ਦੀ ਸਫਾਈ ਹੋਣੀ ਜੀ ਬਸ।
ਹਾਂਜੀ।
ਇਹ ਹੁਣ ਗਰਮੀ ਆ ਗਈ ਜੀ, ਹੁਣ ਕਰਾ ਦੇਣਗੇ ਜੀ ਇਹ ਸਾਰਾ ਕੁਛ।
ਹੂੰ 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 ਸ਼ੁਭ ਨਾਮ ਹੈ ਜੀ ਆਪਣਾ?
ਹੈਂ?
ਆਪਣਾ ਸ਼ੁਭ ਨਾਮ ਕੀ ਜੀ?
ਮਸਤਾਨ ਸਿੰਘ।
ਅੱਛਾ ਜੀ, ਰਾਣੀ ਮਾਜਰਾ ਪਿੰਡ ਤੋਂ ਹੋ ਇੱਥੇ ਹੀ ਤੁਸੀਂ, ਹੈ ਨਾ? ਆਪਣੀ ਉਮਰ ਕਿੰਨੀ ਕੁ ਹੋਣੀ ਹੈ ਜੀ ਜੇ ਆਪਾਂ?
ਉਮਰ ਹੋ ਗਈ ਸੱਤਰ ਦੇ ਉੱਪਰ ਹੋ ਗਈ, ਹੋ ਗਏ ਸੱਤਰ ਪਝੱਤਰ ਸਾਲ।
ਅੱਛਾ ਜੀ, ਮੈਂ ਵੀ ਤੁਹਾਡੇ ਪਿੱਛੇ ਪਿੱਛੇ ਹੀ ਹਾਂ, ਮੇਰੀ ਉਮਰ ਵੀ ਨੇੜੇ ਤੇੜੇ ਹੀ ਆ।
ਹਾਂ।
ਤੇ ਪਿੰਡ ਦੇ ਵਿੱਚ ਕੀ ਚੱਲ ਰਿਹਾ ਜੀ ਅੱਜ ਕੱਲ੍ਹ, ਪੰਚਾਇਤ ਦਾ ਕਿਸ ਤਰ੍ਹਾਂ ਕੰਮਕਾਰ?
ਪੰਚਾਇਤ ਦਾ ਵਧੀਆ ਕੰਮ ਚੱਲ ਰਿਹਾ ਜੀ,
ਅੱਛਾ ਜੀ, ਠੀਕ ਹੈ ਜੀ।
ਬਹੁਤ ਵਧੀਆ ਕੰਮ ਚੱਲ ਰਿਹਾ। ਸਰਪੰਚ ਹਮਾਰਾ ਬਹੁਤ ਲਾਇਕ ਆ, ਬਹੁਤ ਗਾਵਾਂ ਘੁੰਮਾ ਸਾਰੇ ਮੈਂ ਕੰਮ ਦੇਖਾ ਵੀ ਕਹਾਂ ਖਰਾਬੀ ਆ।
ਹੂੰ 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 ਠੀਕ ਹੈ ਜੀ। ਅ, ਸਰਪੰਚ ਸਾਹਿਬ, ਇਹ ਕੀ ਇਹ ਪਾਰਕ ਹੈਗਾ ਲੱਗ ਰਿਹਾ ਹੈ ਨਾ?
ਹਾਂਜੀ ਹਾਂਜੀ, ਇਹ ਪਾਰਕ ਆ, ਥੋੜ੍ਹੀ ਜਿਹੀ ਹਲੇ ਇਹਦਾ ਕੰਮ ਪੈਂਡਿੰਗ ਹੈ ਜੀ ਪਾਰਕ ਦਾ।
ਪਾਰਕ ਹੈਗਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਲੱਗ ਰਹੇ ਆ, ਲੱਗਿਆ ਹੋਇਆ ਮਨਰੇਗਾ ਦੇ ਤਹਿਤ ਵੀ ਚੱਲ ਰਿਹਾ ਜੀ ਕੰਮ ਇੱਥੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਫ ਸਫਾਈ ਦਾ ਹੋ ਗਿਆ ਜੀ ਇਹਦਾ, ਥੋੜ੍ਹਾ ਥੋੜ੍ਹਾ ਰਹਿ ਗਈ ਜੀ ਘਾਸ ਘੂਸ, ਪਾਣੀ ਪੂਣੀ, ਟੂਟੀਆਂ ਵਗੈਰਾ ਲੱਗਣੀਆਂ ਜੀ, ਫੁੱਲ ਬੂਟੇ।
ਹੂੰ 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 ਠੀਕ ਹੈ ਜੀ।
ਇਹ ਬਸ ਤਿਆਰੀ ਹੈ ਜੀ, ਹੁਣ ਲਾ ਹੀ ਰਹੀ ਤਕਰੀਬਨ, ਕਰ ਰਹੇ ਕੰਮ ਜੀ।
ਹੂੰ ਹੂੰ
ਇਹ ਦੇਖੋ ਜੀ, ਇਹ ਸਫਾਈ ਹੋ ਗਈ ਦੀ, ਘਾਹ ਕੁੱਖ ਵੱਢਿਆ ਪਿਆ ਜੀ ਇੱਧਰ।
ਹੂੰ ਹੂੰ
ਥੋੜ੍ਹਾ ਜਿਹਾ ਹੀ ਕੰਮ ਹੋ ਗਿਆ, ਪਾਣੀ ਪੂਣੀ ਦਾ ਤੇ ਬੂਟੇ ਬੱਟੇ ਲਾਉਣ ਦਾ ਕੰਮ ਰਿਹਾ ਜੀ।
ਠੀਕ ਹੈ ਜੀ।
ਚੌਹਾਨ ਸਾਹਿਬ, ਹਲੇ ਪੰਜ ਕੁ ਮਹੀਨੇ ਹੋਏ ਆ ਪੰਚਾਇਤ ਬਣੀ ਨੂੰ ਨਵੀਂ।
ਹੂੰ
ਪੰਜ ਮਹੀਨੇ ਦੇ ਅੰਦਰ ਤੁਸੀਂ ਪਿੰਡ ਦੇ ਲੋਕਾਂ ਨੂੰ ਪੁੱਛੋ ਵੀ ਕਿੰਨੇ ਕੰਮ ਹੋ ਗਏ।
ਹੂੰ ਹੂੰ ਹੂੰ
ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ ਪਿੰਡ ਦਾ। ਅਸੀਂ ਇੱਕ ਦਿਨ ਵੀ ਕੰਮ ਬੰਦ ਨਹੀਂ ਕਰਿਆ।
ਤੇ ਸਾਡੇ ਨਾਲ ਹੋਰ ਵੀ ਸਾਥੀ ਜੁੜ ਗਏ ਆ ਜੀ।
ਇਸ ਤੇ ਪੰਚ ਸਾਹਿਬ ਨੇ ਜੀ, ਇਹ ਪੰਚ ਸਾਹਿਬ ਨੇ ਜੀ, ਪੰਚਾਇਤ ਮੈਂਬਰ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਰਜਿੰਦਰ ਕੁਮਾਰ ਹੈ ਜੀ।
ਅੱਛਾ ਜੀ, ਤੁਸੀਂ ਪੰਚਾਇਤ ਮੈਂਬਰ ਹੋ ਜੀ, ਹੈ ਨਾ ਇੱਥੇ ਦੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਆਪਣਾ ਜੀ ਅੰਗਰੇਜ਼ ਸਿੰਘ ਆ, ਇਹ ਵੀ ਪੰਚਾਇਤ ਮੈਂਬਰ ਨੇ।
ਅੱਛਾ ਜੀ, ਅੰਗਰੇਜ਼ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕਿਉਂਕਿ ਟੀਮ ਜੇ ਵਧੀਆ ਹੋਵੇ ਨਾ ਸਰਪੰਚ ਸਾਹਿਬ, ਤਾਂ ਹੀ ਕ- ਕੰਮ ਵਧੀਆ ਹੁੰਦੇ ਹੈਗੇ ਆ, ਹੈ ਨਾ?
ਬਿਲਕੁਲ ਜੀ ਬਿਲਕੁਲ। ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਜੀ ਸਾਰੇ ਪੰਚ ਨਾਲ ਆ ਜੀ, ਆਪਾਂ ਸਾਰਿਆਂ ਨੂੰ ਨਾਲ ਲੈ ਕੇ ਹੀ ਚੱਲ ਰਹੇ ਹਾਂ।
ਤੇ ਹੂੰ ਹੂੰ ਹੂੰ
ਕੋਈ ਇਦਾਂ ਦੀ ਉਹ ਨਹੀਂ ਹੈ, ਆਪਾਂ ਨੇ ਕਿਸੇ ਦੇ ਮਤਲਬ ਕੋਈ ਭੇਦਭਾਵ ਨਹੀਂ ਰੱਖਿਆ ਜੀ ਕਿਸੇ ਤਰ੍ਹਾਂ ਦਾ ਵੀ।
ਠੀਕ ਹੈ ਜੀ।
ਮੈਂ ਸਾਰਿਆਂ ਨੂੰ ਇੱਕੋ ਇੱਕੋ ਬੇਨਤੀ ਕਰ ਰਿਹਾ ਜੀ ਸਾਰੇ ਪੰਚਾਂ ਨੂੰ ਵੀ ਵੀ ਆਪਾਂ ਨੇ ਪਿੰਡ ਦਾ ਸੁਧਾਰ ਕਰਨਾ, ਪਿੰਡ ਦਾ ਵਿਕਾਸ ਇੰਨਾ ਕਰਨਾ ਕਿ ਆਉਣ ਵਾਲੇ ਟਾਈਮ 'ਚ ਔਰ ਪਿਛਲੇ ਟਾਈਮ 'ਚ ਲੋਕਾਂ ਨੂੰ ਪਤਾ ਲੱਗ ਜਾਏ ਵੀ ਪਿੰਡ 'ਚ ਹੋਇਆ ਕਿਆ।
ਹੂੰ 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 ਹੂੰ, ਠੀਕ ਹੈ ਜੀ।
ਨੰਬਰ ਇੱਕ ਕੋਸ਼ਿਸ਼ ਹੈ ਦੇਖੋ ਚੌਹਾਨ ਸਾਹਿਬ ਸਾਡੀ ਵੀ mohali ਜ਼ਿਲ੍ਹੇ ਦਾ ਤਾਂ ਹੋਣਾ ਹੀ ਹੋਣਾ, ਵੀ ਪੰਜਾਬ ਦਾ ਨੰਬਰ ਇੱਕ ਪਿੰਡ ਬਣੇ ਰਾਣੀ ਮਾਜਰਾ।
ਆਪਣਾ ਸ਼ੁਭ ਨਾਮ ਕੀ ਹੈਗਾ ਜੀ?
ਬਲਬੀਰ ਸਿੰਘ ਹੈ ਜੀ।
ਅੱਛਾ ਜੀ, ਤੇ ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ ਜੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਸਾਡੇ ਜਿਹੜੇ ਦਰਸ਼ਕ ਹੈਗੇ ਜੀ, ਉਹਨਾਂ ਨੂੰ ਥੋੜਾ ਚਾਨਣਾ ਪਾਓ ਜੀ ਇਸ ਦੇ ਬਾਰੇ ਜੀ, ਇਹ ਕੀ ਇਤਿਹਾਸ ਕੀ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਇੱਥੇ?
ਗੁਰੂ ਸਾਹਿਬ ਦਾ ਇਤਿਹਾਸ ਹੈ ਜੀ, ਇੱਥੇ ਉਹਨਾਂ ਕੇ ਹੱਥ ਲਿਖਤਾ ਹੈ ਜੀ ਭਾਈ ਮਨੀ ਸਿੰਘ ਕੇ। ਗੁਰੂ ਸਾਹਿਬ ਨੇ ਵਾਕ ਉਚਾਰੇ ਹੋਏ, ਹੁਕਮਨਾਮਾ ਗੁਰੂ ਸਾਹਿਬ ਕਾ ਜੋ ਮੌਜੂਦ ਹੈ ਗੁਰਦੁਆਰਾ ਸਾਹਿਬ ਕੇ ਅੰਦਰ।
ਹੂੰ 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 ਠੀਕ ਹੈ ਜੀ।
ਇਤਿਹਾਸ ਗੁਰਦੁਆਰਾ ਜੀ, ਮਹਾਰਾਜ ਕੀ ਪੂਰੀ ਕਿਰਪਾ ਜੀ।
ਹੂੰ ਹੂੰ
ਬਾਬੇ ਹਰਬੰਸ ਸਿੰਘ ਨੇ ਬਣਾਇਆ ਤਾ ਜੀ ਇਸ ਨੂੰ ਉਨਾਸੀ ਮਾ, ਉੱਨੀ ਸੌ ਉਨਾਸੀ ਉਨਾਸੀ ਮਾ ਗੁਰਦੁਆਰਾ ਸਰੋਵਰ ਸਾਰਾ ਕੁਛ ਸੇਵਾ ਉਹਨਾਂ ਨੇ ਕਰਾਈ ਤੇ ਬਾਅਦ ਵਿੱਚ ਦੂਏ ਬਾਬਿਆਂ ਨੇ ਵੀ ਕਰਾਇਆ ਜੀ, ਲੰਗਰ ਹਾਲ ਵਗੈਰਾ ਪਾਇਆ।
ਹੂੰ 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 ਹੂੰ
ਬਾਕੀ ਠੀਕ ਹੈ, ਕੰਮ ਠੀਕ ਚੱਲ ਰਿਹਾ।
ਅ, ਇੱਥੇ ਇਹ ਵੀ ਇਹ ਮੰਨਿਆ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਇੱਥੇ ਉਹਨਾਂ ਨੇ
ਗੁਰੂ ਗੋਬਿੰਦ ਸਿੰਘ ਨੇ ਚਰਨ,
ਹਾਂਜੀ ਹਾਂ, ਉਹਨਾਂ ਨੇ ਚਰਨ ਪਾਏ
ਆਪਣੇ ਚਰਨ ਪਾਏ ਸੀਗੇ।
ਹਾਂਜੀ,
ਜੀ ਬਾਲ ਅਵਸਥਾ ਮਾ ਜੀ। ਮਾਤਾ ਗੁਜਰੀ ਗੈਲ ਤੀ, ਮਾਮਾ ਕਿਰਪਾਲ ਅਮ, ਕਿਰਪਾਲ ਚੰਦ ਗੈਲ ਤੇ ਜੀ, ਗੁਰੂ ਸਾਹਿਬ ਕੇ ਮਾਮਾ ਜੀ ਗੈਲ ਤੇ।
ਹੂੰ ਹੂੰ ਹੂੰ
ਗੁਰੂ ਸਾਹਿਬ ਤੇ ਛੋਟੀ ਉਮਰੋਂ ਉਹਨਾਂ ਹੋ ਗਿਆ, ਇੱਕ ਮਹੀਨਾ, ਇੱਕ ਹਫਤਾ, ਇੱਕ ਦਿਨ ਉੱਥੇ ਠਹਿਰ ਕੇ ਗਏ ਹੈ।
ਹੂੰ ਹੂੰ
ਹਾਂਜੀ ਹਾਂ, ਲੰਬਾ ਇਤਿਹਾਸ ਹੈ ਜੀ, ਕਾਫੀ ਬਹੁਤ ਰੰਗ ਲਾਏ ਜੀ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ, ਨਗਰੀ ਪਰ ਵੀ ਕਿਰਪਾ ਜੀ,
ਠੀਕ ਹੈ ਜੀ।
ਪੂਰੇ ਪਿੰਡ 'ਪਾ ਕਿਰਪਾ ਜੀ ਪ੍ਰਮਾਤਮਾ ਜੀ ਮਹਾਰਾਜ ਜੀ।
ਪੂਰੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ।
ਅ, ਸਰਪੰਚ ਸਾਹਿਬ, ਇਹ ਰੋਡ ਦਾ ਕੰਮ ਵੀ ਚੱਲ ਰਿਹਾ ਹੈਗਾ ਜੀ, ਹੈ ਨਾ? ਇਹਦੇ ਬਾਰੇ ਇਹ ਕਿੰਨੀ ਕੁ ਚੌੜੀ ਹੈਗੀ ਹੈ ਤੇ ਕਿੰਨੀ ਇਹਦੀ ਲੰਬਾਈ ਕਿੰਨੀ ਹੈਗੀ ਹੈ ਜੀ?
ਲੰਬਾਈ ਇਹਦੀ ਹੋਊਗੀ ਸੌ ਮੀਟਰ ਦੇ ਆਸ-ਪਾਸ।
ਸੌ ਮੀਟਰ ਤੋਂ ਜ਼ਿਆਦਾ ਹੀ ਹੈ ਜੀ ਇਹ ਜੀ, ਜ਼ਿਆਦਾ ਡੇਢ ਸੌ ਪੌਣੇ ਦੋ ਸੌ ਦੇ ਕਰੀਬ ਹੈਗੀ ਹੈ ਜੀ।
ਹਾਂਜੀ ਹਾਂ, ਡੇਢ ਸੌ ਡੇਢ ਸੌ ਮੀਟਰ ਦੀ ਆਸ-ਪਾਸ ਲੰਬਾਈ ਜੀ। ਇਹ ਇਹ ਅਠਾਰਾਂ ਫੁੱਟ ਦੀ ਕਰਵਾਈ ਐਮਐਲਏ ਸਾਹਿਬ ਨੇ ਕਹਿ ਕੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਬੜਾ ਅਮ, ਧੰਨਵਾਦ ਜੀ ਉਹਨਾਂ ਦਾ।
ਹੂੰ।
ਦੇਖੋ, ਆਮ ਆਦਮੀ ਪਾਰਟੀ ਕੰਮ ਵਧੀਆ ਕਰ ਰਹੀ ਜੀ। ਭਗਵੰਤ ਮਾਨ ਸਰਦਾਰ ਸੀਐਮ ਸਾਹਿਬ ਬਹੁਤ ਵਧੀਆ, ਉਹਨਾਂ ਦਾ ਜੋ ਸਿਸਟਮ ਚੱਲ ਰਿਹਾ ਕਿ ਨਸ਼ਾ ਨਸ਼ੇ ਦੇ ਵਿਰੁੱਧ ਜਿਹੜੀ ਜੰਗ ਛੇੜੀ ਉਹਨਾਂ ਨੇ, ਇਹ ਅੱਜ ਤੱਕ ਕਿਸੇ ਵੀ ਪਾਰਟੀ ਨੇ ਨਹੀਂ ਛੇੜੀ।
ਸਾਡੇ ਨਾਲ ਹੋਰ ਸਾਥੀ ਵੀ ਜੁੜ ਗਏ ਹੈਗੇ ਜੀ, ਪੰਚਾਇਤ ਮੈਂਬਰ ਵੀ ਜੁੜ ਗਏ ਜੀ।
ਇਹ ਸਾਰੇ ਆਪਣੇ ਪੰਚਾਇਤ ਮੈਂਬਰ ਨੇ ਜੀ।
ਆਪਣਾ ਇੱਕ ਵਾਰੀ ਨ- ਨਾਮ ਦੱਸੋ ਜੀ।
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਹੈਗਾ ਜੀ। ਤੇ ਆਪਣਾ ਸ਼ੁਭ ਨਾਮ ਕੀ ਹੈਗਾ ਜੀ?
ਅੱਗੇ ਨੂੰ ਜਾ ਸ਼ਮਸ਼ੇਰ ਸਿੰਘ। ਕੁਲਵੀਰ ਸਿੰਘ ਜੀ।
ਕੁਲਵੀਰ ਸਿੰਘ। ਹਾਂਜੀ, ਆਪਣਾ ਸ਼ੁਭ ਨਾਮ ਕੀ ਹੈਗਾ ਜੀ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ। ਆਪਾਂ ਪਹਿਲਾਂ ਮਿਲ ਚੁੱਕੇ ਹਾਂ, ਦੁਬਾਰਾ ਫਿਰ ਦੱਸ ਦਈਏ ਜੀ।
ਅੰਗਰੇਜ਼ ਸਿੰਘ। ਹਾਂਜੀ, ਰਜਿੰਦਰ ਕੁਮਾਰ।
ਅੰਗਰੇਜ਼ ਸਿੰਘ ਜੀ। ਹਾਂ, ਰਜਿੰਦਰ ਕੁਮਾਰ ਜੀ। ਹਾਂਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਗੁਰਦੀਪ ਸਿੰਘ। ਹੈਲੋ,
ਗੁਰਦੇਵ ਸਿੰਘ। ਕਹਿੰਦੇ ਕਿ ਟੀਮ ਜੇ ਵਧੀਆ ਹੋਵੇ ਨਾ, ਕੰਮ ਕੋਈ ਨਹੀਂ ਰੁਕਦਾ ਹੈਗਾ ਜੀ, ਹੈ ਨਾ?
ਹਾਂਜੀ ਹਾਂਜੀ, ਮੈਂ ਗੁਰਦੁਆਰਾ ਸਾਹਿਬ
ਕੰਮ ਕੰਮ ਹੁੰਦੇ ਆ ਜੀ, ਹਾਂ, ਵਧੀਆ।
ਹਾਂ
ਕੰਮ ਹੁੰਦੇ ਆ। ਜਸਵਿੰਦਰ ਜੀ, ਤੁਸੀਂ ਤਾਂ ਕਾਫੀ ਤਜਰਬਾ ਤੁਹਾਨੂੰ ਵੈਸੇ ਵੀ ਹੈ ਨਾ, ਤੇ ਰਾਜਨੀਤੀ ਨਾਲ ਵੀ ਥੋੜਾ ਬਹੁਤਾ ਤੁਸੀਂ ਜੁੜੇ ਰਹੇ ਹੋ, ਹੈ ਨਾ?
ਹਾਂਜੀ ਹਾਂਜੀ,
ਤੇ ਕਿਵੇਂ ਹੋਰ ਕੰਮ ਕਿਵੇਂ ਹੋ ਰਿਹਾ ਇੱਥੇ, ਥੋੜਾ ਦੱਸੋ ਜੀ।
ਇੱਥੇ ਵਧੀਆ ਕੰਮ ਹੋ ਰਿਹਾ ਜੀ। ਬਾਕੀ ਜਿਹੜੇ ਕੰਮ ਹਜੇ ਸ਼ੁਰੂ ਹੋਈ ਸਾਡੀ ਪੰਚਾਇਤ ਦੇ ਕੰਮ, ਅਸੀਂ ਵਧੀਆ ਕੰਮ ਕਰਾਂਗੇ ਪਿੰਡ 'ਚ, ਸਾਰਾ ਵਿਕਾਸ ਵਧੀਆ ਕੰਮ ਕਰਾਂਗੇ ਜਿਹੜੇ ਜਿੰਨੇ ਵੀ ਹੋਣਗੇ।
ਅੱਛਾ ਜੀ। ਹੂੰ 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 ਹੂੰ
ਨਾ ਪੈਲਸ ਮਾ ਜਾ।
ਅ, ਤੁਸੀਂ ਦੇਖ ਰਹੇ ਹੋ ਜੀ, ਰਾਣੀ ਮਾਜਰਾ ਪਿੰਡ ਹੈਗਾ ਜੀ ਇਹ, ਇੱਥੇ ਹਲਕਾ derabassi ਦੇ ਵਿੱਚ ਪੈਂਦਾ ਹੈਗਾ ਜੀ। ਅ, ਸਰਪੰਚ ਸਾਹਿਬ, ਇਹ ਪਿੰਡ ਦਾ ਪੈਲਸ ਹੈਗਾ ਜੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਕਮਿਊਨਿਟੀ ਸੈਂਟਰ ਸੀ ਇਹ ਪੈਲਸ।
ਕਮਿਊਨਿਟੀ ਸੈਂਟਰ, ਫਿਰ ਪੈਲਸ ਦੇ ਵਿੱਚ ਇਹਨੂੰ ਕਨਵਰਟ ਕੀਤਾ ਗਿਆ, ਹੈ ਨਾ?
ਹਾਂਜੀ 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 ਹਾਂਜੀ।
ਤੇ ਫਿਰ ਇੱਧਰ ਵੀ ਇਹ ਕੰਮ ਕੁਝ ਚੱਲ ਰਿਹਾ ਹੈਗਾ ਜੀ ਇਹ।
ਇਹ ਲੈਟਰਿੰਗ ਬਾਥਰੂਮ ਬਣਾਏ ਜੀ ਚਾਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਸਕੀ ਬਹੁਤ ਜ਼ਿਆਦਾ ਮੰਗ ਸੀ, ਜ਼ਰੂਰਤ ਸੀ।
ਹੂੰ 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 ਠੀਕ ਹੈ ਜੀ।
ਲੈਟਰਿੰਗ ਬਾਥਰੂਮ ਹੈ ਨਹੀਂ ਸੀ ਜੀ। ਇਹ ਉਹ ਬਣਾਏ ਜੀ ਚਾਰ, ਦੋ ਲੇਡੀਜ਼ ਦੋ ਜੈਂਟਸ ਤੇ ਬਾਕੀ ਬਾਥਰੂਮ ਅਲੱਗ ਜੀ ਜੈਂਟਸ।
ਹੂੰ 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 ਠੀਕ ਹੈ ਜੀ, ਠੀਕ ਹੈ ਜੀ।
ਕੰਮ ਚੱਲ ਰਿਹਾ ਜੀ ਹੁਣ, ਚਾਰ ਬਣਾਏ ਜੀ।
ਤੇ ਇਹ ਇੱਥੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਜੋ ਹੋਰ ਇਸ ਤਰ੍ਹਾਂ ਦੇ ਨਾ,
ਹਾਂਜੀ ਹਾਂਜੀ, ਵਿਆਹ ਸ਼ਾਦੀਆਂ ਹਰ ਬੰਦਾ ਜੀ ਆ ਜਾਓ ਅੱਗੇ ਦਿਖਾਉਂਦਾ ਜੀ ਤੁਹਾਨੂੰ।
ਹਾਂ, ਪ੍ਰੋਗਰਾਮ ਇੱਥੇ ਹੁੰਦੇ ਹੈਗੇ ਜੀ।
ਪ੍ਰੋਗਰਾਮ ਕਰਦੇ ਜੀ ਇੱਥੇ, ਵਿਆਹ ਸ਼ਾਦੀਆਂ ਹੋਈ ਜਾਂਦੀਆਂ ਜੀ।
ਠੀਕ ਹੈ ਜੀ।
ਵੈਸੇ ਵੀ ਕੋਈ ਚਲੋ ਪਿੰਡ ਦਾ ਕੋਈ ਜ਼ਰੂਰੀ ਕੰਮ ਹੁੰਦਾ ਜੀ, ਉਹ ਵੀ ਇੱਥੇ ਵਧੀਆ ਤਰੀਕੇ ਨਾਲ ਹੋ ਜਾਂਦਾ ਜੀ।
ਹਾਂਜੀ। ਹੂੰ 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 ਹੂੰ। ਤੇ ਇਹਦਾ ਇਹਦਾ ਵੀ ਇਹਨੂੰ ਵੀ ਕੁਝ ਹੋਰ ਰੈਨੋਵੇਸ਼ਨ ਜਾਂ ਇਹਨੂੰ ਹੋਰ ਇਹਦੀ ਇਹਦਾ ਕੰਮ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹੂੰ।
ਐਮਐਲਏ ਸਾਹਿਬ ਆਏ ਸੀ ਜੀ, ਉਹ ਕਹਿ ਕੇ ਗਏ ਸੀ ਵੀ ਹੁਣ ਇਹਦਾ ਕੰਮ ਚਾਲੂ ਕਰਦੇ ਆ ਜੀ ਬਸ।
ਅੱਛਾ ਜੀ।
ਹਾਂਜੀ ਹਾਂਜੀ, ਐਮਐਲਏ ਸਾਹਿਬ ਪੂਰਾ ਪੂਰੇ ਸਹਿਯੋਗ ਦੇ ਰਹੇ ਜੀ।
ਠੀਕ ਹੈ ਜੀ।
ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਫੁੱਲ ਉਹਨਾਂ ਦਾ ਮਤਲਬ ਸਹਿਯੋਗ ਹੈ ਜੀ, ਪੂਰੀ ਸਪੋਰਟ ਦੇ ਰਹੇ ਜੀ।
ਸਪੋਰਟ ਪੂਰੀ ਹੈਗੀ ਹੈ ਜੀ।
ਉਹ ਕੰਮਕਾਰਾਂ ਨੂੰ ਕਹਿੰਦੇ ਵੀ ਪਿੱਛੇ ਨਹੀਂ ਹਟਣਾ, ਕੰਮਕਾਰ ਕਰੋ ਗੱਡ ਕੇ, ਪੈਸਿਆਂ ਦੀ ਕਹਿੰਦੇ ਕੋਈ ਕਮੀ ਨਹੀਂ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਬਹੁਤ ਵਧੀਆ, ਬਹੁਤ ਸਿਸਟਮ ਨਾਲ ਕੰਮ ਚੱਲ ਰਿਹਾ ਜੀ।
ਹੂੰ ਹੂੰ ਹੂੰ
ਹੁਣ ਤਾਂ ਦੇਖ ਲਓ ਜੀ ਤੁਸੀਂ, ਤੁਹਾਡੇ ਸਾਹਮਣੇ ਹੀ ਹੈ ਜੀ, ਪਿੰਡ 'ਚ ਵਿਕਾਸ ਪੂਰੇ ਜ਼ੋਰਾਂ ਸ਼ੋਰਾਂ ਨਾਲ ਹੋ ਰਿਹਾ।
ਹੂੰ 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 ਮੈਂ ਇੱਕ ਗੱਲ ਹੋਰ ਵੀ ਸੁਣਨ ਚਾਹੀਏ ਕਿ ਐਮਐਲਏ ਸਾਹਿਬ ਦੀ ਕਿਤੇ ਇੰਟਰਫੇਰੈਂਸ ਨਹੀਂ ਹੁੰਦੀ ਹੈਗੀ, ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਮੈਂ ਉਹਨਾਂ ਨੂੰ ਕਿਹਾ ਸੀ ਜੀ ਕਿ ਉਹ ਗਲੀ ਬਣਾਈ ਜਿਹੜੀ ਜੀ ਨਵੀਂ, ਮੈਂ ਕਿਹਾ ਐਮਐਲਏ ਸਾਹਿਬ ਉਦਘਾਟਨ ਕਰਨਾ, ਉਹ ਕਹਿੰਦਾ ਕੀ ਉਦਘਾਟਨ ਕਰਨਾ, ਤੁਸੀਂ ਆਪਣੇ ਆਪ ਹੀ ਕਰ ਕਰ ਲਓ, ਕਹਿੰਦੇ ਜੀਗਾ।
ਹੂੰ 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 ਸਭ ਇਹ ਤਲਾਬ ਬੜਾ ਪੁਰਾਣੇ ਜ਼ਮਾਨੇ ਦਾ ਲੱਗਦਾ, ਕੱਚਾ ਹੀ ਹੈ ਇਹ, ਹੈ ਨਾ?
ਹਾਂਜੀ ਹਾਂਜੀ। ਆਜੋ ਆਜੋ ਆਜੋ, ਅੱਗੇ ਨੂੰ ਦਿਖਾ ਦੇ ਤੁਹਾਨੂੰ। ਕੱਚਾ ਨਹੀਂ ਤਲਾਅ, ਇਹ ਪੱਕਾ,
ਹੂੰ
ਇਹ ਤਲਾਅ ਪੱਕਾ, ਪੌੜੀਆਂ ਇਹਦੀ ਬਣੀ ਹੋਈ। ਹੁਣ ਇਹਦੀ ਸਫਾਈ ਕਰਾਉਣੇ ਵਾਲੇ ਤਿਆਰ ਆਪਾਂ। ਸਫਾਈ ਪਾਣੀ 'ਚ ਸੁੱਕ ਜੇ ਮਾੜਾ ਜਿਹਾ, ਫਿਰ ਇਹਦੀ ਸਫਾਈ ਕਰਾਣੀ, ਰੰਗ ਰੁੰਗ ਸਾਰਾ ਕੁਝ ਹੋ ਜਾਊਗਾ।
ਹੂੰ ਹੂੰ
ਇਹ ਇਤਿਹਾਸਿਕ ਤਲਾਅ ਇਹ ਵੀ, ਇਹਦੇ 'ਚ ਵੀ ਦੋ ਪਾਰਟ ਸੀ।
ਹੂੰ ਹੂੰ
ਇੱਧਰ ਇਹ ਕੰਧ ਗਿਰ ਗਈ, ਹੁਣ ਤਾਂ ਢਾਈ ਗਈ।
ਹੂੰ
ਪਹਿਲਾਂ ਇਹਦੇ 'ਚ ਇੱਕ ਪਾਸੇ ਲੇਡੀਜ਼ ਦੇ ਨਹਾਉਣ ਵਾਸਤੇ ਇਹ ਤਲਾਬ ਬਹੁਤ ਵਧੀਆ, ਪੌੜੀਆਂ ਵਗੈਰਾ ਸਭ ਕੁਝ ਵਧੀਆ ਬਣਿਆ ਹੋਇਆ ਹੈ।
ਹੂੰ ਹੂੰ
ਇਹ ਜੈਂਟਸ ਨਹਾਉਣ ਵਾਸਤੇ ਹੁੰਦਾ ਸੀ ਇਹ ਪੁਰਾਣੇ ਜ਼ਮਾਨੇ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਰਾਣੀ ਮਾਜਰਾ, ਰਾਣੀ ਮਾਜਰਾ ਨਹੀਂ ਕਿ ਰਾਣੀ ਦਾ ਪਿੰਡ ਸੀ ਇਹ ਪਹਿਲਾਂ।
ਹੂੰ ਹੂੰ ਹੂੰ
ਹਾਂਜੀ ਹਾਂ।
ਇਹ ਪਿੰਡ ਦਾ ਇੱਕ ਹੋਰ ਮੰਦਿਰ ਹੈਗਾ ਜੀ, ਭਗਵਾਨ ਕ੍ਰਿਸ਼ਨ ਜੀ ਦਾ ਇਹ ਮੰਦਿਰ ਹੈਗਾ ਤੇ ਇਹ ਤੁਸੀਂ ਦੇਖ ਰਹੇ ਹੋ। ਪਿੰਡ ਦੇ ਵਿੱਚ ਮੰਦਿਰ ਬਹੁਤ ਹੈਗੇ ਆ ਜੀ। ਇੱਥੇ ਗੁਰਦੁਆਰਾ ਸਾਹਿਬ ਤਾਂ ਇਤਿਹਾਸਿਕ ਹੈ ਹੀ ਹੈ ਇੱਥੇ ਦਾ, ਤੇ ਮੰਦਿਰ ਵੀ ਹੈਗੇ ਆ ਜੀ। ਦੱਸਿਆ ਜਾਂਦਾ ਕਿ ਇੱਥੇ ਕੋਈ ਇਤਿਹਾਸਿਕ ਮੰਦਿਰ ਵੀ ਹੈ, ਲੇਕਿਨ ਉਹਦਾ ਇਤਿਹਾਸ ਜ਼ਿਆਦਾ ਕੁਛ ਪਤਾ ਨਹੀਂ ਲੱਗਿਆ ਜੀ ਹੈਗਾ।
ਅੱਛਾ
ਆਪਣਾ ਜੀ ਸ਼ੁਭ ਨਾਮ ਕੀ ਹੈਗਾ ਜੀ?
ਹਾਂਜੀ ਹਾਂਜੀ, ਮੇਰਾ ਨਾਮ ਸਾਹਿਬ ਸਿੰਘ, ਅ, ਪਿੰਡ ਰਾਣੀ ਮਾਜਰਾ, ਗੁਰਦੁਆਰਾ ਪ੍ਰਬੰਧਕ ਕਮੇਟੀ ਮੀਤ ਪ੍ਰਧਾਨ।
ਹੂੰ ਅੱਛਾ ਜੀ। ਤੇ ਇੱਥੇ ਰਾਣੀ ਮਾਜਰਾ ਪਿੰਡ ਦੇ ਵਿੱਚ ਦੱਸੋ ਥੋੜਾ ਡਿਵੈਲਪਮੈਂਟ ਦੇ ਜੇ ਕੰਮਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਇਹਦੇ ਬਾਰੇ ਵੀ।
ਡਿਵੈਲਪਮੈਂਟ ਜੀ, ਨਵੀਂ ਪੰਚਾਇਤ ਬਣੀ ਸਾਡੀ, ਵਧੀਆ ਪੰਚਾਇਤ ਆ।
ਹੂੰ ਹੂੰ ਹੂੰ
ਸਾਰੇ ਜਿਹੜੇ ਮੈਂਬਰ ਆ, ਮਤਲਬ ਯਾਨੀ ਪਿੰਡ ਵਿਕਾਸ ਪੱਖੋਂ ਪਿੰਡ ਦਾ ਜਿਹੜਾ ਵਿਕਾਸ ਆ ਨਾ, ਹੁਣੇ ਹੀ ਸ਼ੁਰੂ ਹੋਇਆ ਤਕਰੀਬਨ।
ਹੂੰ ਹੂੰ
ਪਹਿਲਾਂ ਚਲੋ ਜੋ ਹੋਇਆ, ਜਿਹੜੇ ਕੋਈ ਕਰ ਗਏ ਕਰ ਗਏ, ਆਪਾਂ ਨੂੰ ਕੋਈ ਉਹ ਨਹੀਂ, ਪਰ ਜਿਹੜੀ ਹੁਣ ਨਵੀਂ ਪੰਚਾਇਤ ਆ ਨਾ, ਇਹ ਬੜੇ ਤਨ ਮਨ ਨਾਲ ਸੇਵਾ ਕਰ ਰਹੀ ਹੈ ਜੀ ਪਿੰਡ ਦੀ।
ਹੂੰ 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 ਹੂੰ
ਤੇ ਗੁਰਦੁਆਰਾ ਸਾਹਿਬ ਵੀ ਇਹਨਾਂ ਦਾ ਬਹੁਤ ਸਹਿਯੋਗ ਹੈ।
ਹੂੰ ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ ਜੀ।
ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਇੱਕ ਮਹੀਨਾ ਇੱਕ ਦਿਨ ਰਹਿ ਕੇ ਆਏ ਜੀ, ਰਹਿ ਕੇ ਗਏ ਸਮਝੋ, ਇੱਥੇ ਠਹਿਰ ਕੇ ਗਏ ਜੀ।
ਹੂੰ ਗਏ। ਹੂੰ ਹੂੰ ਹੂੰ
ਅੱਛਾ, ਬਾਕੀ ਕੋਈ ਅ- ਅਜੇ ਸਮਝੋ ਵਿਚਾਰਿਆਂ ਨੂੰ, ਮੇਰਾ ਤਾਂ ਖਿਆਲ ਆ ਵੀ ਇਹਨਾਂ ਨੂੰ ਗ੍ਰਾਂਟ ਵੀ ਨਹੀਂ ਆਈ, ਪੈਸਾ ਵੀ ਕੋਈ ਇਹਨਾਂ ਨੂੰ ਸਰਕਾਰ ਵੱਲੋਂ ਅਜੇ ਕੋਈ ਉਹ ਨਹੀਂ ਆਇਆ।
ਹੂੰ
ਵੈਸੇ ਉਮੀਦ ਹੈ ਵੀ ਥੋੜੇ ਦਿਨਾਂ ਚ ਆ ਜੇ, ਹੋਰ ਪਿੰਡ ਦਾ ਵਿਕਾਸ ਹੋ ਜਾਏ।
ਹੂੰ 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 ਠੀਕ ਹੈ ਜੀ।
ਤੇ ਇੱਕ ਅਠਾਰਾਂ ਫੁੱਟੀ ਸੜਕ ਹੈ ਨਾ ਜੀ ਗੁਰਦੁਆਰਾ ਸਾਹਿਬ ਨੂੰ, ਪਹਿਲੇ ਸੀ ਇਹ ਤਕਰੀਬਨ ਦਸ, ਉਹ ਅਠਾਰਾਂ ਫੁੱਟੀ, ਉਹ ਵੀ ਇਹ ਪੰਚਾਇਤ ਦੀ ਉਹ ਦੇਣਾ ਇਹਨਾਂ ਨੇ ਨਵੀਂ ਬਣਾ ਕੇ, ਮਤਲਬ ਬਣ ਰਹੀ ਆ ਜੇ ਥੋੜੀ ਰਹੇਗੀ, ਉਹ ਬਣ ਜਾਣੀ ਉਹ ਵੀ।
ਹੂੰ ਹੂੰ
ਇਹਦਾ ਸੀਐਮ ਸਾਹਿਬ ਕੀ ਦੇਣ ਆ, ਸਾਡੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਜੀ ਦੀ ਦੇਣ ਆ।
ਹਾਂ, ਚਲੋ ਨਹੀਂ ਠੀਕ ਹੈ ਜੀ, ਵਧੀਆ ਟੋਟਲ ਮਿਲਾ ਕੇ ਨਾ। ਅੱਛਾ, ਇੱਕ ਪਿੰਡ 'ਚ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ, ਮੈਂ ਪ੍ਰਧਾਨ ਹੋਣ ਦੇ ਨਾਤੇ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਚਲੋ ਪਿੰਡ 'ਚ ਸਰਪੰਚ ਬਹੁਤ ਆਏ, ਮਤਲਬ ਇਹ ਪਹਿਲੀ ਪੰਚਾਇਤ ਆ, ਕੋਈ ਪਿੰਡ ਦਾ ਕੋਈ ਝਗੜਾ ਨਹੀਂ, ਇਹ ਕਿਸੇ 'ਚ ਕੋਈ ਇੰਟਰਫੇਅਰ ਨਹੀਂ ਕਰਦੇ, ਨਸ਼ਿਆਂ ਦੇ ਬਿਲਕੁਲ ਖਿਲਾਫ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੈ ਜੀ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ, ਪੰਚਾਇਤ ਵਾਲਾ, ਮਤਲਬ ਸਾਰੀ ਪੰਚਾਇਤ ਦਾ ਵਿਦ ਸਰਪੰਚ, ਇਹ ਇਸ ਗੱਲੋਂ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਜੀ। ਵੀ ਇਹਨਾਂ ਨੇ ਨਸ਼ਿਆਂ ਨੂੰ ਠੱਲ ਪਾਈ ਹੈ। ਜੇ ਕੋਈ ਹੈ ਸੀ ਇੱਕ ਦੋ ਬੰਦਾ ਉਹ ਕਰਨ ਵਾਲਾ, ਉਹ ਇਹਨਾਂ ਨੇ ਅਰੈਸਟ ਕਰਾਇਆ।
ਠੀਕ।
ਹਾਂਜੀ, ਉਹਦੇ ਨਾਲ ਖੁਸ਼ ਹਾਂ ਅਸੀਂ।
ਪਾਣੀ ਤਾਂ ਮੇਰੇ ਖਿਆਲ ਨਾਲ ਜੀ ਕੋਈ ਰਿਹਾ ਹੀ ਨਹੀਂ।
ਇਹ ਵੀ ਇੱਕ ਇਤਿਹਾਸਿਕ ਮੰਦਿਰ ਹੈਗਾ ਜੀ ਪਿੰਡ ਦਾ, ਦੱਸਿਆ ਜਾਂਦਾ ਹੈਗਾ ਜੀ। ਇਹ ਸ਼ਿਵ ਮੰਦਿਰ ਹੈਗਾ ਜੀ, ਤੇ ਤੁਸੀਂ ਦੇਖ ਸਕਦੇ ਹੋ ਜੀ ਪਿੰਡ ਰਾਣੀ ਮਾਜਰਾ ਦੇ ਵਿੱਚ ਹੈ ਜੀ। ਇਹ ਕਈ ਮੰਦਿਰ ਹੈਗੇ ਜੀ ਪਿੰਡ ਦੇ ਵਿੱਚ, ਗੁਰਦੁਆਰਾ ਸਾਹਿਬ ਵੀ ਹੈਗੇ ਆ। ਇਹ ਹਰ ਕਮਿਊਨਿਟੀ ਇੱਥੇ ਅ, ਰਹਿੰਦੀ ਹੈਗੀ ਹੈ ਜੀ। ਇਹ ਪਿੰਡ ਦਾ ਇੱਕ ਹੋਰ ਅ, ਇੱਥੇ ਸ਼ਿਵ ਮੰਦਿਰ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਇਹ ਸਰਪੰਚ ਸਾਹਿਬ, ਅ, ਇੱਥੇ ਪਿੰਡ 'ਚ ਖੂਹ ਬੜੇ ਨਜ਼ਰ ਆ ਰਹੇ ਹੈਗੇ ਆ, ਹੈ ਨਾ? ਹੁਣ ਤਾਂ ਬੰਦ ਕਰ ਦਿੱਤੇ ਸਾਰੇ, ਹੈ ਨਾ?
ਇਹ ਬੰਦ ਨਹੀਂ ਕੀਤੇ ਜੀ, ਬੰਦ ਤਾਂ ਆਟੋਮੈਟਿਕਲੀ ਪਾਣੀ ਨਾ ਹੋਣ ਕਰਕੇ ਪਾਣੀ ਡੂੰਘੇ ਹੋ ਗਏ, ਖੂਹ ਕਿਸੇ ਵੀ ਖੂਹ 'ਚ ਪਾਣੀ ਨਹੀਂ ਰਿਹਾ, ਇਸ ਕਰਕੇ ਥੋੜ੍ਹਾ ਜਿਹਾ ਨੁਕਸਾਨ ਸਾਹਿਬ ਹੋਇਆ।
ਹੂੰ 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 ਹਾਂ।
ਬਾਕੀ ਤਕਰੀਬਨ ਦੇਖੋ ਕਿੰਨੇ ਖੂਹ ਆ ਜੀ, ਮੇਰੇ ਖਿਆਲ ਨਾਲ ਸਤਾਰਾਂ ਅਠਾਰਾਂ ਖੂਹ ਆ ਪਿੰਡ ਦੇ ਵਿੱਚ ਅੰਦਾਜ਼ੇ ਨਾਲ।
ਹੂੰ ਅੱਛਾ ਜੀ। ਆਹੋ, ਪਹਿਲਾਂ ਸ- ਪਾਣੀ ਦਾ ਸਾਧਨ ਤਾਂ ਇਹੀ ਹੁੰਦਾ ਸੀਗਾ ਜੀ, ਹੋਰ ਤਾਂ ਕੁਝ ਨਹੀਂ ਹੁੰਦਾ ਸੀਗਾ, ਖੂਹ ਹੀ ਹੁੰਦੇ ਸੀਗੇ, ਫਿਰ ਹੈਂਡ ਪੰਪ ਵਗੈਰਾ।
ਹਾਂ, ਪਾਣੀ ਦਾ ਸਾਧਨ ਖੂਹ ਹੁੰਦੇ ਸੀ ਜੀ। ਹਾਂਜੀ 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 ਬਿਲਕੁਲ ਜੀ। ਇਹ ਤਾਂ ਬਹੁਤ ਵਧੀਆ ਬਣਿਆ ਹੋਇਆ ਸੀ ਜੀ ਪਹਿਲਾਂ ਇੱਥੇ, ਉਹ ਇਹ ਜਿਵੇਂ ਲੱਗੀ ਹੋਈ ਨਹੀਂ ਜੀ, ਇਹ ਤਾਂ ਚਾਰ ਪੌਣੀਆਂ ਲੱਗੀ ਸੀ, ਚਾਰ ਪੌਣੀਆਂ ਚਾਰੋਂ ਪਾਸੇ ਨੂੰ ਚਾਰ ਦਰਵਾਜ਼ੇ ਜੀ ਇਹਦੇ ਵੀ, ਮਤਲਬ ਉਹ ਪਾਣੀ ਕੱਢਣ ਵਾਸਤੇ।
ਹੂੰ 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 ਹੂੰ
ਇਹ ਬੁਰਜਾਂ ਇਹਦੀ ਗਿਰ ਗਈ ਦੋ, ਉਹ ਹੋ ਗਈ।
ਹੂੰ
ਛੋਟੀ ਇੱਟ ਦੇ ਬਣੇ ਹੋਏ ਜੀ, ਸਾਰਾ ਪੁਰਾਣਾ ਹੀ ਹੈ। ਦੇਖੋ ਮਾਰ ਥੋੜੀ ਜਿਹੀ ਇਧਰੋਂ ਦਿਖਾ, ਆਹ ਦੇਖੋ ਸਾਰਾ ਹੀ ਮਤਲਬ ਛੋਟੀ ਇੱਟਾਂ ਦੇ ਮੰਦਿਰ ਵੀ ਇਹਦੇ ਛੋਟੀ ਇੱਟਾਂ ਦੇ ਜੀ ਸਾਰੇ, ਮਤਲਬ ਪੁਰਾਣਾ ਇਤਿਹਾਸ।
ਹਾਂ, ਸਾਰਾ ਛੋਟੀ ਇੱਟ ਦਾ ਹੀ ਬਣਿਆ ਹੋਇਆ ਜੀ। ਹੂੰ ਅੱਸੀ ਸੱਤਰ ਅੱਸੀ ਸਾਲ ਪੁਰਾਣਾ ਇਹ ਆਪਾਂ ਕਹਿ ਸਕਦੇ ਹੈਗੇ।
ਹਾਂਜੀ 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 ਹਾਂਜੀ। ਇਹ ਭੋਲੇਨਾਥ ਦੀ ਵੀ ਫੁੱਲ ਕਿਰਪਾ ਜੀ ਪਿੰਡ 'ਚ।
ਹੂੰ।
ਭੰਡਾਰੇ ਹੁੰਦੇ ਜੀ ਹਰ ਸਾਲ।
ਅੱਛਾ ਜੀ।
ਹਾਂਜੀ, ਤਕਰੀਬਨ ਤਕਰੀਬਨ
ਤੁਹਾਡੇ ਪਿੰਡ 'ਚ ਤਾਂ ਮੇਰੇ ਖਿਆਲ ਅਮ, ਮੇਲੇ ਤੇ ਇਸ ਤਰ੍ਹਾਂ ਦੇ ਤਿਉਹਾਰ ਤਾਂ ਆਉਂਦੇ ਰਹਿੰਦੇ ਹੋਣੇ ਆ ਸਾਲ ਦੇ ਵਿੱਚ, ਹੈ ਨਾ ਇਹ?
ਹੋਲੀ ਹੋਲੀ ਦਾ ਬਹੁਤ ਵਧੀਆ ਮੇਲਾ ਭਰਦਾ ਜੀ।
ਅੱਛਾ ਜੀ।
ਹੋਲੀ ਵਾਲੇ ਦਿਨ ਜੀ ਕੁਸ਼ਤੀ ਦੰਗਲ ਹੁੰਦਾ ਜੀ।
ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਤੁਹਾਨੂੰ ਦਿਖਾਊਂਗਾ ਜੀ, ਸ਼ਾਇਦ ਪੋਸਟਰ ਘਰੇ ਪੜਿਆ ਹੋਊ ਜੀ ਉਹਦਾ ਬੈਨਰ। ਹਨੇਰੀ ਨੂਰੀ ਕਰਕੇ ਕਾਫੀ ਬੈਨਰ ਹੁਣ ਉਹ ਹੋ ਗਈ।
ਹੂੰ।
ਹਾਂਜੀ
ਤੇ ਇਹ ਸਾਰਾ ਤੁਸੀਂ ਸਾਰਾ ਬਾਜ਼ਾਰ ਹੁੰਦਾ।
ਹਾਂਜੀ, ਇਹ ਇਹ ਬਾਜ਼ਾਰ ਹੁੰਦਾ ਪੂਰਾ ਬਾਜ਼ਾਰ ਹੋ ਸਾਡੇ ਪਿੰਡ ਦੀਆਂ ਜੀ ਬਾਣੀਆਂ ਤਕਰੀਬਨ ਕੁਛ ਅੰਬਾਲਾ, ਤਕਰੀਬਨ ਅੰਬਾਲਾ।
ਹੂੰ ਹੂੰ
ਇਹ ਇਹ ਵੀ ਇਹ ਬਜ਼ੁਰਗ ਦੇ ਇੱਕੇ ਘਰ ਦੇ ਮੇਰੇ ਨਾਲ ਬਾਣੀਆਂ।
ਹੂੰ
ਇਹ ਇਹ ਵੀ ਲੜ ਲੁੜ ਹੋ ਗਏ ਸਾਰੇ।
ਹੂੰ
ਇਹਨਾਂ ਦੀ ਲੜ ਬੜੀ ਤਕੜੀ ਨਾਲ ਰਹਿ ਗਏ ਜੀ, ਬਹੁਤ ਵਧੀਆ ਹੋ ਗਿਆ।
ਹੂੰ ਹੂੰ।
ਆਓ ਜੀ, ਇਹ ਵੀ ਆਪਣੇ ਪਿੰਡ ਕੇ ਫੌਜੀ ਸਾਹਿਬ ਆ, ਸੂਬੇਦਾਰ ਹਰਨੇਕ ਸਿੰਘ, ਸੂਬੇਦਾਰ ਹਰਨੇਕ ਸਿੰਘ ਵੀ ਚਾਨਣਾ ਪਾਵਾਂਗੇ ਥੋੜਾ ਸਾਰਾ ਪਾਓ ਪੰਚਾਇਤ ਕੇ ਬਾਰੇ में ਕੰਮ ਕਰ ਰਹੀ ਕਿ ਨਹੀਂ ਪੰਚਾਇਤ ਕਰ ਰਹੀ,
ਲਓ ਜੀ।
ਇਹ ਹਾਂਜੀ, ਇੱਧਰ
ਕੀ ਕਰ
ਹਾਂ, ਪੰਚਾਇਤ ਵਧੀਆ ਕੰਮ ਕਰ ਰਹੀ ਹੈ ਜੀ।
ਇਹ ਸੂਬੇਦਾਰ ਅ, ਹਰਨੇਕ ਸਿੰਘ ਹੈਗੇ ਆ। ਹਾਂਜੀ, ਕਿਵੇਂ ਜੀ ਪੰਚਾਇਤ ਦਾ?
पंचायत का बढ़िया जी। देखो, जितना पंचायत को ग्रांट मिल रही है, जो भी मिलेगी उसके हिसाब से काम हुआ।
ਹੂੰ
ये सरपंच अपने पल्ले तो गया लड़ जी।
ਹੂੰ ਹੂੰ
जितनी इनकम हुआ पंचायत का, उसी हिसाब से कोई यानी कि कम हुआ, विकास हुआ गाँव में।
ਹੂੰ ਹੂੰ ਹੂੰ
उससे ज़्यादा कर भी सकता इंसान कोई।
ਬਿਲਕੁਲ ਠੀਕ ਹੈ ਜੀ।
बाकी लेवल ठीक चल रहा है। जो गाँव में नशा पत्ता था, वो खत्म हो गया।
ਹੂੰ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਜੀ, ਹੈ ਨਾ?
हाँ, सबसे बड़ी चीज़ ये है, शांति है।
ਹੂੰ ਹੂੰ
वैसे कोई प्रॉब्लम किसी टाइम की ठीक काम चल और चलना भी चाहिए ठीक।
ਹੂੰ। ਅ, ਆਪਣਾ ਸ਼ੁਭ ਨਾਮ ਕੀ ਹੈਗਾ ਜੀ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ।
ਅੱਛਾ ਜੀ, ਤੇ ਪਿੰਡ ਦੇ ਵਿੱਚ ਨਵੀਂ ਪੰਚਾਇਤ ਬਣੀ ਹੈਗੀ ਹੈ ਜੀ,
ਨੇੜੇ
ਹੈ ਜੀ।
ਹੈਂ? ਪਿੰਡ ਦੀ ਨਵੀਂ ਪੰਚਾਇਤ ਬਣੀ ਹੈ, ਕੁਝ ਚਾਰ ਪੰਜ ਪੰਜ ਕੁ ਮਹੀਨੇ ਹੋਏ ਆ ਹਲੇ, ਹੈ ਨਾ?
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਕੰਮ ਕਰ ਰਹੀ ਹੈ ਇਹ ਪੰਚਾਇਤ?
ਬਹੁਤ ਅੱਛਾ ਕੰਮ ਹੋ ਰਿਹਾ ਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ।
ਅੱਛਾ ਜੀ। ਹੂੰ ਹੂੰ
ਬਾਕੀ ਆਣੇ ਵਾਲੇ ਵਾਸਤੇ ਦੇਖੋ ਵੀ ਕੈਸਾ ਅੱਗਾ ਅੱਗਾ ਆਵਾਗਾ ਪ੍ਰੋਗਰਾਮ।
ਹੂੰ ਹੂੰ ਹੂੰ।
ਚੱਲ ਤਾਂ ਪੰਜ ਕੁ ਮਹੀਨੇ ਹੋਏ ਪੰਚਾਇਤ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਪੰਜ ਮਹੀਨੇ ਹੋਏ ਆ।
ਹੂੰ ਹੂੰ
ਉਸ ਤੋਂ ਬਾਅਦ ਜੇ ਬਾਹਰ ਤੇ ਗ੍ਰਾਂਟ ਆਵਾਗੀ ਤਾਂ ਜਦੀ ਕੰਮ ਹੋਵੇਗਾ ਇਸਕਾ ਵੀ।
ਹੂੰ, ਠੀਕ ਹੈ ਜੀ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ ਜੀ। ਅ, ਸਰਪੰਚ ਸਾਹਿਬ, ਇੱਕ ਮੰਦਿਰ ਹੋਰ ਹੈ, ਹੈ ਨਾ?
ਹਾਂਜੀ ਹਾਂਜੀ, ਇਹ ਦੁਰਗਾ ਮੰਦਿਰ ਹੈ ਜੀ।
ਇਹ ਦੁਰਗਾ ਮੰਦਿਰ ਤੁਸੀਂ ਤੁਸੀਂ ਦੱਸ ਰਹੇ ਹੋ ਜੀ।
ਹਾਂਜੀ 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 ਹਾਂਜੀ,
ਠੀਕ ਹੈ ਜੀ।
ਇਹ ਵੀ ਇਤਿਹਾਸਕ ਮੰਦਿਰ ਹੈ ਜੀ, ਮਾਤਾ ਕਾ ਮੰਦਿਰ ਆ।
ਅੱਛਾ ਅੱਛਾ ਜੀ, ਪ੍ਰਾਚੀਨ।
ਰਾਜੂ ਚੱਪਲਾਂ ਕੱਢ ਕੇ ਅੰਦਰ ਵੀਡੀਓ ਬਣਾ ਕੇ ਲਿਆ। ਔਰ
ਹੂੰ,
ਪਹਿਲੇ ਬਜ਼ੁਰਗ ਦੱਸਦੇ ਜੀ ਚੌਹਾਨ ਸਾਹਿਬ, ਇੱਥੇ ਵੀ ਲਾਟ ਨਿਕਲਦੀ ਹੁੰਦੀ ਸੀ ਕਹਿੰਦੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਮੈਂ ਵੀ ਦੇਖੀ ਯਾਰ ਇੱਥੇ ਜੋ ਉਹ ਬੜੇ ਬੜੇ ਤਵੇ ਜੇ ਇੱਥੇ ਵੀ ਦੇਖੇ ਮੈਂ ਪਏ ਸੀ।
ਹੂੰ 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 ਹੂੰ।
ਹਾਂਜੀ ਹਾਂ।
ਅ, ਤੁਸੀਂ ਦੇਖ ਰਹੇ ਹੋ ਪਿੰਡ ਰਾਣੀ ਮਾਜਰਾ ਦਾ। ਅੱਜ ਅਸੀਂ ਤੁਹਾਨੂੰ ਇੱਥੇ ਲੈ ਕੇ ਆਏ ਹਾਂ ਜੀ। ਪਿੰਡ ਰਾਣੀ ਮਾਜਰਾ ਦੇ ਵਿੱਚ ਜਿਸ ਤਰ੍ਹਾਂ ਮੈਂ ਹੁਣੇ ਜ਼ਿਕਰ ਕੀਤਾ ਸੀਗਾ ਕਿ ਮੰਦਿਰ ਵੀ ਬਹੁਤ ਹੈਗੇ ਆ ਜੀ ਇੱਥੇ, ਤੇ ਕੁਝ ਮੰਦਿਰ ਆਪਾਂ ਤੁਹਾਨੂੰ ਪਿੰਡ ਦੇ ਅੰਦਰ ਦਿਖਾਏ ਸੀ। ਇਹ ਪਿੰਡ ਦੇ ਬਾਹਰਲੇ ਪਾਸੇ
ਜੈ ਬਾਬਾ ਗੁਰੂ ਗੋਰਖਨਾਥ।
ਅ, ਮੰਦਿਰ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਰਾਣੀ ਮਾਜਰਾ ਪਿੰਡ ਦੇ ਵਿੱਚ ਇੱਕ ਹੋਰ ਮੰਦਿਰ ਦਾ ਨਿਰਮਾਣ ਕੰਮ ਚੱਲਦਾ ਪਿਆ ਹੈਗਾ ਜੀ, ਤੇ ਇਹ ਸ਼ੀਤਲਾ ਮਾਤਾ ਮੰਦਿਰ ਦਾ ਕੰਮ ਚੱਲ ਰਿਹਾ ਜੀ ਇੱਥੇ ਜੀ।
ਸ਼ੀਤਲਾ ਮਾਤਾ ਮੰਦਰ ਜੀ ਭਾਈ।
ਹੂੰ ਹੂੰ ਇਹਦੇ ਬਾਰੇ ਥੋੜਾ ਸਰਪੰਚ ਸਾਹਿਬ ਜਾਣਨਾ ਪਾਓ ਜਰਾ।
ਹਾਂਜੀ ਹਾਂਜੀ, ਆਹ ਸ਼ੀਤਲਾ ਮਾਤਾ ਮੰਦਰ ਹੈ। ਇਸ ਦੇ ਵਿੱਚ ਵੀ ਨੌਜਵਾਨ ਪੀੜ੍ਹੀ ਪੂਰੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਇੱਥੇ ਭੰਡਾਰਾ ਕਰਾਉਂਦੇ ਆ ਜੀ।
ਹੂੰ
ਬਹੁਤ ਹੀ ਮਤਲਬ ਗੁਣਗਾਨ, ਵਿਸ਼ਾਲ ਜਾਗਰਣ ਹੁੰਦਾ ਜੀ।
ਵਿਸ਼ਾਲ ਜਾਗਰਣ,
ਹੂੰ ਹੂੰ
ਵਿਸ਼ਾਲ ਭੰਡਾਰਾ ਹੈ, ਦਿਨ ਰਾਤ ਦਾ ਭੰਡਾਰਾ ਹੁੰਦਾ ਜੀ।
ਹਾਂਜੀ ਹਾਂਜੀ
ਹੂੰ ਹੂੰ ਹੂੰ
ਮਹਾਮਾਈ ਸੀਤਲਾ ਮਾਤਾ ਥਾਨਾ ਵਾਲੀ ਮਹਾਮਾਈ।
ਹੂੰ ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ। ਮਤਲਬ ਤਕਰੀਬਨ ਤਕਰੀਬਨ ਪਿੰਡ ਰਾਣੀ ਮਾਜਰੇ ਦੇ ਜਿੰਨੇ ਵੀ ਮੰਦਰ, ਗੁਰਦੁਆਰਾ ਸਾਹਿਬ, ਜੋ ਜਿੰਨੇ ਵੀ ਧਾਰਮਿਕ ਸਥਾਨ ਆ, ਧਰਮਸਾਲ ਹੋ ਗਈ ਜਿਵੇਂ ਕੋਈ ਵੀ, ਮਤਲਬ ਸਾਰਾ ਹੀ ਵਧੀਆ ਸਿਸਟਮ ਨਾਲ ਚੱਲ ਰਿਹਾ ਸਾਰਾ।
ਧਾਰਮਿਕ ਸਥਾਨ ਜਿੰਨੇ।
ਅਸੀਂ ਪੂਰਾ ਸਹਿਯੋਗ ਪੰਚਾਇਤ ਦਾ ਵੀ ਆ ਤੇ ਪਿੰਡ ਵਾਲਿਆਂ ਦਾ ਵੀ ਪੂਰੇ ਸਹਿਯੋਗ ਨਾਲ, ਤਨ ਮਨ ਨਾਲ ਜਿੱਥੇ ਵੀ ਜੋ ਵੀ ਪ੍ਰੋਗਰਾਮ ਹੁੰਦਾ, ਪੂਰਾ ਪਿੰਡ ਸਾਥ ਦਿੰਦਾ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਆਪਣਾ ਸ਼ੁਭ ਨਾਮ ਕੀ ਹੈਗਾ ਜੀ?
ਰਾਮਚੰਦ ਮਿਸਤਰੀ,
ਅ, ਮਿਸਤਰੀ ਜੀ, ਇਹ ਪਿੰਡ ਰਾਣੀ ਮਾਜਰਾ ਦੇ ਵਿੱਚ ਤੁਸੀਂ ਇੱਥੇ ਰਹਿੰਦੇ ਹੋ, ਹੈ ਨਾ?
ਰਾਣੀ ਮੈਂ।
ਇੱਥੇ ਦੀ ਪੰਚਾਇਤ ਕਿਵੇਂ ਕੰਮ ਕਰ ਰਹੀ ਹੈ? ਨਵੀਂ ਜਿਹੜੀ ਪੰਚਾਇਤ ਬਣੀ ਹੈਗੀ ਹੈ ਜੀ, ਉਹਦੇ ਬਾਰੇ ਥੋੜਾ ਦੱਸੋ ਸਾਨੂੰ।
देखो जी, बात इस तरह भी ਨਵੀਂ पंचायत बनी है, जितने इनके पास हिसाब का काम ने अपने से कर रहे हैं। हाल ही बेचारों को कोई अड्डी बाहर तो कुछ मिला कुछ नहीं, जितने पास आए उस हिसाब से अपना काम कर रहे, सही कर रहे। पंचायत ठीक है, मैं मर मिलकर चल रहे हैं, कोई किसी की ऐसी औकड़ वाली बात नहीं है।
ਹੂੰ ਹੂੰ
काम ठीक चल रहा है, जैसा भी गाँव के बीच है कर रहे हैं काम।
हाँ। पिंडा के सारे जगह के बंदे हुआ, पर इन्हें को कोई ऐसी बात नहीं भी कोई ऐसी।
ਸਰਕਾਰ ਨੇ ਇੱਕ ਮੁਹਿੰਮ ਜਿਹੜੀ ਚਲਾਈ ਹੋਈ ਹੈ ਜੀ, ਯੁੱਧ ਨਸ਼ਿਆਂ ਵਿਰੁੱਧ, ਹੈ ਨਾ?
हाँ जी, हाँ जी।
ਤੇ ਉਹਦੇ ਬਾਰੇ ਕੀ ਤੁਸੀਂ, ਤੁਹਾਡੇ ਕੀ ਵਿਚਾਰ ਹੈਗੇ ਆ ਜੀ?
बात नु है, नशे का तो कम ऐसा भी नशे तो बाकी इस गांव के बीच है भी। हाँ यहाँ पर दो तीन बंदे ऐसे जेह्ड़े सरेआम नशा बेच रहे थे। आज मैं पुलिस के हिसाब गैर उन्हें चक पुलिस ने में चक लिए थे, रेड पड़ गई उनके ऊपर। उनने मुड़ के ऐसा कमी करा तो है। बाकी लुक छिप में दो चार बंदे जेह्ड़े मैं तेनू पता करी हाँ कोई कैप्सूल का कोई कासी का नहीं, बाकी और कोई ऐसा कमाई।
ਅ, ਸਰਪੰਚ ਸਾਹਿਬ, ਇਹ ਹੋਲਾ ਮੁਹੱਲਾ ਕੁਸ਼ਤੀ ਦੰਗਲ ਬਹੁ- ਬਹੁਤ ਬੜਾ ਇੱਕ ਬੈਨਰ ਤੁਹਾਡੇ ਘਰ ਪਿਆ ਹੈਗਾ ਜੀ। ਇਹ ਤਾਂ ਲੱਗਦਾ ਮਾਰਚ ਮਹੀਨੇ ਦਾ ਕੋਈ ਪ੍ਰੋਗਰਾਮ ਤੁਸੀਂ ਇੱਥੇ ਅ, ਕਰਵਾਇਆ ਸੀਗਾ, ਇਹ ਕੀ ਹੈ?
ਹਾਂਜੀ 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 ਇਹ ਹਰ ਸਾਲ ਪਿੰਡ 'ਚ ਹੋਲੀ ਵਾਲੇ ਦਿਨ ਕੁਸ਼ਤੀ ਦੰਗਲ ਹੁੰਦਾ ਜੀ ਪਿੰਡ 'ਚ, ਔਰ ਬਹੁਤ ਦੂਰ ਦੂਰ ਤੋਂ ਪਹਿਲਵਾਨ ਆਉਂਦੇ ਜੀ, ਹਰਿਆਣਾ, ਪੰਜਾਬ, ਹਿਮਾਚਲ,
ਹੂੰ ਹੂੰ ਅੱਛਾ ਜੀ।
ਯੂਪੀ। ਹਾਂਜੀ ਹਾਂਜੀ ਬਹੁਤ ਦੂਰ, ਰਾਜਸਥਾਨ, ਬਹੁਤ ਦੂਰ ਦੂਰ ਤੋਂ ਪਹਿਲਵਾਨ ਆਉਂਦੇ ਜੀ, ਕੁਸ਼ਤੀ ਦੰਗਲ ਦੇ ਵਿੱਚ ਹਿੱਸਾ ਲੈਂਦੇ ਜੀ ਤੇ
ਹੂੰ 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 ਹੂੰ
ਮੇਲਾ ਲੱਗਦਾ ਜੀ।
ਮੇਲਾ ਲੱਗਦਾ ਜੀ ਵਧੀਆ।
ਹੂੰ ਹੂੰ
ਹਾਂਜੀ ਹਾਂਜੀ ਐਤਕੀ ਤਾਂ ਅ, ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਵੀ ਆਏ ਸੀ ਮੌਕੇ 'ਤੇ, ਹੋਲੀ ਵਾਲੇ ਦਿਨ ਉਹ ਵੀ ਆਏ ਸੀ ਜੀ।
ਹੂੰ ਹੂੰ ਠੀਕ। ਹੂੰ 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 ਹੂੰ
ਹਾਂਜੀ ਹਾਂਜੀ ਉਹ ਵਧੀਆ।
ਪੂਰੀਆਂ ਰੌਣਕਾਂ ਮਤਲਬ ਅ, ਲੱਗੀਆਂ ਜੀ।
ਹਾਂਜੀ ਹਾਂ, ਫੁੱਲ ਜੀ ਫੁੱਲ। ਉਹਨਾਂ ਨੇ ਪਹਿਲਵਾਨਾਂ ਨੂੰ ਆਸ਼ੀਰਵਾਦ ਦਿੱਤਾ ਵਾ ਜੀ, ਪਿੰਡ ਦੇ ਵਿਕਾਸ ਵਾਸਤੇ ਵੀ ਉਹ ਕਹਿ ਕੇ ਗਏ ਸੀ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਅ, ਤੁਹਾਡਾ ਜੀ ਅੱਜ ਪਿੰਡ ਦੇ ਵਿੱਚ ਕਾਫੀ ਆਪਾਂ ਘੁੰਮੇ ਹੈਗੇ ਜੀ, ਲੋਕਾਂ ਨੂੰ ਵੀ ਅਸੀਂ ਪੁੱਛਿਆ ਜਿਹੜੇ ਇੱਥੇ ਦੇ ਰਹਿਣ ਵਾਲੇ ਹੈਗੇ ਆ, ਪੰਚਾਇਤ ਬਾਰੇ ਵੀ ਪੁੱਛਿਆ ਤੇ ਜਿਹੜੀਆਂ ਕਈ ਐਸੀਆਂ ਜਗ੍ਹਾ ਸੀਗੀਆਂ ਤੇ ਅਸੀਂ ਕੈਮਰੇ ਦੇ ਵਿੱਚ ਉਹਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਜੀ।
ਹਾਂਜੀ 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 ਹਾਂਜੀ।
ਅ, ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕਿੱਦਾਂ ਦਾ ਲੱਗਿਆ ਜੀ ਪਿੰਡ ਸਾਡਾ ਤੁਹਾਨੂੰ?
ਬਹੁਤ ਵਧੀਆ ਜੀ, ਜ਼ਬਰਦਸਤ ਜੀ ਪਿੰਡ ਜੀ।
thank you ਜੀ, thank you, thank you Chauhan ਸਾਹਿਬ, ਧੰਨ- ਧੰਨਵਾਦ ਤੁਹਾਡਾ।
ਹਾਂਜੀ।